ਇਹ ਸਾਰਾ ਆਪਣੇ ਵਾਲ ਫਰੇਮਸ ਹੋ ਗਏ, ਫ੍ਰਿਜ ਮੈਗਨੇਟਸ ਹੋ ਗਏ, ਇਹ ਜਿਵੇਂ ਡੋਰ ਹੈਂਗਿੰਗਸ ਨੇ।
ਹਾਂਜੀ।
ਇਹਨਾਂ ਤੇ ਹੱਥਾਂ ਨਾਲ ਪੇਂਟ ਕੀਤਾ ਗਿਆ ਤੇ ਇਹ ਵਾਲੀਆਂ ਕੈਂਡਲਸ ਨੇ ਤੇ ਇਹ ਫਰੇਗਰੈਂਸ ਵਾਲੀਆਂ ਨੇ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ ਚੈਨਲ ਦੇ ਉੱਤੇ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਆਪਾਂ ਇਸ ਸਮੇਂ ਹੈਗੇ ਹਾਂ ਜੀ ਆਮ ਖਾਸ ਬਾਗ ਸਰਹਿੰਦ। ਇੱਥੇ ਜਿਹੜਾ ਉਹ ਲੱਗਿਆ ਹੋਇਆ ਪੰਜਾਬ ਸਖੀ ਸ਼ਕਤੀ ਮੇਲਾ, ਤੇ ਅੱਜ ਦੀ ਵੀਡੀਓ ਦੇ ਵਿੱਚ ਇਹ ਸਾਰਾ ਮੇਲਾ ਆਪਾਂ ਤੁਹਾਨੂੰ ਦਿਖਾਵਾਂਗੇ। ਬਹੁਤ ਸਾਰੀਆਂ ਸਟਾਲਾਂ ਇਹ ਮੇਲੇ ਦੇ ਵਿੱਚ ਜਿਹੜੀਆਂ ਉਹ ਲੱਗਦੀਆਂ ਹੁੰਦੀਆਂ ਨੇ, ਜਿਵੇਂ ਆਪਾਂ Saras ਮੇਲਾ ਹੁੰਦਾ ਨਾ, ਜਿਵੇਂ ਉਸ ਤਰ੍ਹਾਂ ਦਾ ਜਿਹੜਾ ਇਹ ਮੇਲਾ। ਤਾਂ ਟਿਕਟ ਲੈਂਦੇ ਆ, ਟਿਕਟ ਲੈ ਕੇ ਮੇਲੇ ਦੇ ਅੰਦਰ ਐਂਟਰੀ ਕਰਦੇ ਆ। ਅੱਜ ਸਾਰਾ ਤੁਹਾਨੂੰ ਇਹ ਮੇਲਾ ਜਿਹੜਾ ਉਹ ਦਿਖਾਵਾਂਗੇ। ਆ ਇੱਥੇ ਪੋਸਟਰ ਜਿਹੜਾ ਉਹ ਲੱਗਿਆ ਹੋਇਆ, ਇਹਦੇ ਜਿਹੜੇ ਜਿਹੜੇ ਸਿੰਗਰ ਇੱਥੇ ਆਉਣੇ ਨੇ ਉਹ ਸਾਰੇ ਸਿੰਗਰਾਂ ਦੇ ਨਾਮ ਜਿਹੜੇ ਉਹ ਲਿਖੇ ਹੋਏ ਨੇ, ਹਨਾ। ਨੇਸ਼ਾ ਬਾਨੋ ਹੋ ਗਿਆ, ਜਿਵੇਂ ਸਾਰੇ ਸਿੰਗਰਾਂ ਦੇ ਜਿਹੜੇ ਇੱਥੇ ਉਹ ਨਾਮ ਨੇ, ਇੰਦਰ ਚਾਹਲ, ਮਾਸ਼ਾ ਅਲੀ ਤੇ ਕਮਲ ਖਾਨ। ਇਹ ਸਿੰਗਰ ਜਿਹੜੇ ਇੱਥੇ ਆਉਣੇ ਨੇ। ਦਸ ਤੋਂ ਲੈ ਕੇ ਤੇਰਾਂ ਤਰੀਕ ਤੱਕ ਜਿਹੜਾ ਇਹ ਮੇਲਾ ਸਾਰਾ Punjab Sakhi Shakti mela ਦੋ ਹਜ਼ਾਰ ਛੱਬੀ। ਆਪਾਂ ਅੰਦਰ ਐਂਟਰ ਹੋ ਗਏ ਤੇ ਆਹ ਜਿਹੜੀ ਇਹਦੀ ਉਹ ਟਿਕਟ ਆ ਇੱਕ ਜਣੇ ਦੀ ਜਿਹੜੀ ਉਹ ਵੀਹ ਰੁਪਏ ਟਿਕਟ ਆ। ਵੀਹ ਰੁਪਏ ਦੀ ਟਿਕਟ ਦੇ ਕੇ ਤੁਸੀਂ ਜਿਹੜਾ ਇਹ ਸਾਰਾ ਮੇਲਾ ਦੇਖ ਸਕਦੇ ਹੋ, Punjab Sakhi Sakti ਮੇਲਾ। ਇੱਧਰ ਸਾਰੀਆਂ ਜਿਹੜੀਆਂ ਇਹ ਸਟਾਲਾਂ ਲੱਗੀਆਂ ਹੋਈਆਂ ਨੇ ਤੇ ਚੱਲਦੇ ਹਾਂ ਆਪਾਂ ਮੇਲਾ ਸਾਰਾ ਜਿਹੜਾ ਉਹ ਦੇਖਦੇ ਹਾਂ। ਇਹ ਮੇਲੇ ਦੇ ਵਿੱਚ ਹੈਂਡਕ੍ਰਾਫਟ ਵਾਲੀਆਂ ਸਾਰੀਆਂ ਸਟਾਲਾਂ ਹੁੰਦੀਆਂ ਨੇ, ਇੱਧਰ ਸਾਰੀਆਂ ਜਿਹੜੀਆਂ ਉਹ ਸਟਾਲਾਂ ਨੇ। ਚੱਲਦੇ ਹਾਂ ਆਪਾਂ ਸਟਾਲਾਂ ਦੇਖਦੇ ਹਾਂ। ਤੇ ਇੱਧਰ ਵੀ ਸਾਰਾ ਸਾਹਮਣੇ ਜਿਹੜਾ ਉਹ ਸਟੇਜ ਲੱਗਿਆ ਹੋਇਆ, ਅਲੱਗ-ਅਲੱਗ ਪਰਫਾਰਮੈਂਸਾਂ ਵੀ ਇੱਥੇ ਜਿਹੜੀਆਂ ਉਹ ਹੈਗੀਆਂ ਨੇ ਤੇ ਸਿੰਗਰਾਂ ਨੇ ਵੀ ਜਿਹੜਾ ਉਹ ਆਉਣਾ। ਤੇ ਚੱਲਦੇ ਹਾਂ ਆਪਾਂ ਇਹ ਗਰਾਊਂਡ ਦੇ ਵਿੱਚ ਸਾਰੀਆਂ ਜਿਹੜੀਆਂ ਉਹ ਸਟਾਲਾਂ ਲੱਗੀਆਂ ਹੋਈਆਂ ਨੇ Punjab Sakhi Sakti ਮੇਲਾ, ਤੇ ਬਹੁਤ ਸਾਰੀਆਂ ਇੱਥੇ ਸਟਾਲਾਂ ਨੇ ਤੇ ਆਪਾਂ ਸਾਰਾ ਇਹ ਮੇਲਾ ਜਿਹੜਾ ਉਹ ਘੁੰਮਦੇ ਹਾਂ। ਤੇ ਆਹ ਸਟਾਲ ਆ ਗਈ ਪਹਿਲੀ, ਉਹ ਫੋਨਾਂ ਦੇ ਕਵਰ ਆ, ਸਾਰੇ ਇਹਨਾਂ ਦੇ ਕੋਲ ਫੋਨਾਂ ਦੇ ਕਵਰ ਨੇ। ਬਹੁਤ ਵੱਡੀ ਸਟਾਲ ਹੈ ਇਹਨਾਂ ਦੀ। ਤੇ ਇਸੇ ਤਰ੍ਹਾਂ ਬਹੁਤ ਸਾਰੀਆਂ ਸਟਾਲਾਂ ਨੇ ਇੱਥੇ ਲੱਗੀਆਂ ਹੋਈਆਂ ਤੇ ਉਹ ਜਿਹੜੇ ਹੈਂਡਮੇਡ ਚੀਜ਼ਾਂ ਬਣਾਉਂਦੇ ਨੇ ਜਾਂ ਹੱਥੀਂ ਜਿਹੜੇ ਉਹ ਪ੍ਰੋਡਕਟ ਬਣਾਉਂਦੇ ਨੇ, ਉਹ ਸਾਰੀਆਂ ਸਟਾਲਾਂ ਲੱਗੀਆਂ ਹੋਈਆਂ ਨੇ। ਜਿਵੇਂ ਆਹ ਇੱਥੇ ਸਟਾਲ ਲੱਗੀ ਹੋਈ ਹੈ ਇਹਨਾਂ ਦੇ ਕੋਲ, ਇਹਨਾਂ ਦੇ ਸ਼ਹਿਦ ਹੋ ਗਏ ਜਾਂ ਅਚਾਰ ਹੋ ਗਏ, ਹਨਾ, ਜਿਹੜੇ ਆਪ ਖੁਦ ਹੈਂਡਮੇਡ ਜਿਹੜੀਆਂ ਚੀਜ਼ਾਂ ਬਣਾਉਂਦੀਆਂ ਨੇ ਘਰੇਲੂ, ਸਾਰੀਆਂ ਇਹ ਸਟਾਲਸ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ।
ਬਾਈ ਜੀ, ਸਾਡੇ ਕੋਲੇ ਸਾਰੇ ਹੋਮਮੇਡ ਪ੍ਰੋਡਕਟ ਹੈ ਜੀ।
ਹਾਂਜੀ।
ਸ਼ਹਿਦ ਦੇ ਵਿੱਚ ਲਸਣ ਦਾ ਮੁਰੱਬਾ ਜੀ।
ਜੀ।
ਜਿਵੇਂ ਕਿਸੇ ਦਾ ਖੂਨ ਗਾੜਾ ਹੈ, ਕਿਸੇ ਦਾ ਬੈਡ ਕੋਲੇਸਟ੍ਰੋਲ ਵੱਧਦਾ ਹੈ, ਜਾਂ ਕਿਸੇ ਦੇ ਜੁਆਇੰਟਸ ਵਗੈਰਾ ਪੇਨ ਕਰਦੇ ਆ, ਸਭ ਤੋਂ ਵੱਧ ਕੰਮ ਕਰਦਾ ਜੀ।
ਹਾਂਜੀ, ਹਾਂਜੀ, ਜੀ।
ਹੋਮਮੇਡ ਚਵਨਪ੍ਰਾਸ਼ ਹੈ ਜੀ ਸਾਡੇ ਕੋਲੇ।
ਹਾਂਜੀ।
ਦੇਸੀ ਜੜੀ ਬੂਟੀਆਂ ਨਾਲ ਇਹਨੂੰ ਤਿਆਰ ਕੀਤਾ ਗਿਆ, ਘਰ ਦੇ ਦੇਸੀ ਘਿਓ ਦੇ ਵਿੱਚ ਹੀ।
ਠੀਕ ਹੈ ਜੀ।
ਇਹ ਵਾਈਟ ਹਨੀ ਆ ਗਿਆ ਜੀ।
ਹਾਂਜੀ।
ਜੇ ਤੁਸੀਂ ਇਹਦੀ ਨੈਟ ਤੇ ਕੀਮਤ ਦੇਖੋਗੇ ਤਾਂ ਇਹਦੀ ਚਾਰ ਸੌ ਗ੍ਰਾਮ ਦੀ ਅਠਾਰਾਂ ਸੌ ਤੋਂ ਦੋ ਹਜ਼ਾਰ ਰੁਪਏ ਕਿਲੋ ਕੀਮਤ ਹੈ ਜੀ ਸਰ।
ਹਾਂਜੀ, ਠੀਕ ਹੈ ਜੀ।
ਪਰ ਰੀਅਲ ਦੇ ਵਿੱਚ ਛੇ ਸੌ ਰੁਪਏ ਕਿਲੋ ਹੈ।
ਹਾਂਜੀ।
ਤੇ ਅੱਧਾ ਕਿਲੋ ਤਿੰਨ ਸੌ ਪਾਈਏ ਡੇਢ ਸੌ ਜੀ।
ਠੀਕ ਹੈ ਜੀ।
ਇਹ ਸਾਡੇ ਕੋਲੇ ਆਮਲਾ ਆਮਲੇ ਦਾ ਮੁਰੱਬਾ ਜੀ।
ਹਾਂਜੀ।
ਇਹ ਸ਼ਹਿਦ ਦੇ ਵਿੱਚ ਤਿਆਰ ਕੀਤਾ ਹੋਇਆ ਜੀ ਸਰ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇੱਕ ਸਾਡੇ ਕੋਲੇ ਇਹ ਹਲਦੀ ਦਾ ਅਚਾਰ ਹੈ ਜੀ।
ਹਾਂਜੀ।
ਲਸਣ ਦਾ ਅਚਾਰ ਆ ਗਿਆ ਜੀ।
ਠੀਕ ਹੈ ਜੀ।
ਤੇ ਸ਼ਹਿਦ ਆ ਗਏ ਦੋ ਤਰ੍ਹਾਂ ਦੇ।
ਹਾਂਜੀ, ਠੀਕ ਹੈ ਜੀ। ਤੇ ਤੁਸੀਂ ਕਿੱਥੇ ਕਿਹੜੇ ਜ਼ਿਲ੍ਹੇ ਤੋਂ ਆਏ ਹੋ?
ਅਸੀਂ ਸ੍ਰੀ ਮੁਕਤਸਰ ਸਾਹਿਬ ਤੋਂ ਆਏ ਆ ਜੀ। ਸਾਡਾ ਪਿੰਡ ਆ ਦੋਦਾ ਜੀ।
ਠੀਕ ਹੈ ਜੀ।
ਤੇ ਬਲਾਕ ਸਾਡਾ ਗਿੱਦੜਬਾਹਾ ਜੀ।
ਠੀਕ ਹੈ ਜੀ, ਠੀਕ ਹੈ। ਤੁਸੀਂ ਆਪਦਾ ਕੰਟੈਕਟ ਨੰਬਰ ਬੋਲ ਦਿਓ ਕੋਈ, ਜੇ ਕਿਸੇ ਨੇ ਮੰਗਾਉਣਾ ਹੀ ਹੋਵੇ ਇਹ ਚੀਜ਼ ਸਮਾਨ, ਹੈ ਨਾ?
ਹਾਂਜੀ, ਸਾਡਾ ਕੰਟੈਕਟ ਨੰਬਰ ਹੈਗਾ ਜੀ, WhatsApp number ਮੇਰਾ ਹੈਗਾ ਅਠਾਨਵੇਂ ਸੱਤ ਸੌ ਤੇਈ ਤਿਰਾਨਵੇਂ ਪੰਜ ਛਿਹੱਤਰ ਜੀ।
ਉਹਦੇ ਮਤਲਬ ਹਾਂਜੀ। ਠੀਕ ਹੈ ਜੀ।
ਇਸੇ ਤੇ ਹੀ ਮੇਰਾ ਫੋਨ ਚੱਲਦਾ ਹੈ, ਇਸੇ ਤੇ ਹੀ ਤੁਸੀਂ WhatsApp ਕਰ ਸਕਦੇ ਹੋ।
ਠੀਕ ਹੈ ਜੀ।
ਤੇ ਸਾਡੇ ਜਿਹੜੇ ਕੋਈ ਵੀ ਪ੍ਰੋਡਕਟ ਆ, ਤੁਸੀਂ ਆਨਲਾਈਨ ਮੰਗਾ ਸਕਦੇ Okay sir.
ਠੀਕ ਹੈ ਜੀ, ਠੀਕ ਹੈ। ਹਾਂਜੀ, ਧੰਨਵਾਦ ਜੀ। ਤੇ ਆਪਾਂ ਇੱਕ ਸਟਾਲ ਤੇ ਪਹੁੰਚੇ ਹਾਂ ਤੇ ਇਹਨਾਂ ਦੀ ਸਾਰੀ ਹੈਂਡਮੇਡ ਬੈਗਸ ਦੀ ਸਟਾਲ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ
ਅਸੀਂ ਪਿੰਡ ਦਮਹੇੜੀ ਤੋਂ ਹਾਂ ਅਤੇ ਅਸੀਂ ਅੱਜ ਇੱਥੇ ਬੀਬੀ ਸ਼ਕਤੀ ਮੇਲਾ 'ਚ ਪਹੁੰਚੇ ਹਾਂ ਆਪਣੀ ਸਟਾਲ ਲੈ ਕੇ।
ਹਾਂਜੀ।
ਇੱਥੇ ਅਸੀਂ ਜਿਹੜੇ ਬੈਗ ਰੱਖੇ ਹੋਏ ਆ, ਅਸੀਂ ਇਹਨਾਂ ਤੋਂ ਪਹਿਲਾਂ ਟ੍ਰੇਨਿੰਗ ਲਈ ਸੀ। ਇਹਦੇ ਵਿੱਚ ਪਹਿਲਾਂ ਹੈਗੀਆਂ ਨੇ ਇਹ ਐਨਵੈਲਪ ਕਵਰ ਨੇ, ਜੋ ਕਿ ਵਾਸ਼ੇਬਲ ਨੇ, ਅਤੇ ਇਹ ਸਾਰੀਆਂ ਕਿੱਟਾਂ ਨੇ।
ਹਾਂਜੀ
ਪਹਿਲਾਂ ਇਹਨਾਂ ਨੂੰ ਬਣਾਇਆ ਗਿਆ ਅਤੇ ਫਿਰ ਇਹਨਾਂ 'ਤੇ ਹੱਥਾਂ ਨਾਲ ਪੇਂਟ ਕੀਤਾ ਗਿਆ। ਅਤੇ ਇਹ ਵਾਲੀਆਂ ਕੈਂਡਲਸ ਨੇ ਅਤੇ ਇਹ ਫਰੇਗਰੈਂਸ ਵਾਲੀਆਂ ਨੇ ਅਤੇ ਇਹਨਾਂ ਦੇ ਵਿੱਚ ਵੀ ਅਲੱਗ ਅਲੱਗ ਆਈਟਮਸ ਨੇ। ਫਿਰ ਇਹ ਸਾਰੇ ਹੈਂਡਬੈਗਸ ਨੇ ਅਤੇ ਹੋਰ ਤਰ੍ਹਾਂ ਦੇ ਵੀ ਬਾਕੀ ਬੈਗਸ ਨੇ।
ਹਾਂਜੀ, ਇਹ ਵੀ ਭੈਣੇ ਸਾਰੇ ਹੈਂਡਮੇਡ ਨੇ ਤੁਹਾਡੇ ਬਣਾਏ ਹੋਏ?
ਹਾਂਜੀ, ਇਹ ਵੀ ਸਾਰੇ ਹੈਂਡਮੇਡ।
ਠੀਕ ਹੈ। ਲਓ ਜੀ, ਇਸ ਤਰ੍ਹਾਂ ਹੈਂਡਮੇਡ ਜਿਹੜੇ ਬੈਗਸ ਵੀ ਤੁਹਾਨੂੰ ਇੱਥੇ ਜਿਹੜੇ ਉਹ ਮਿਲਣਗੇ ਹਨਾ। ਇਹ ਤੁਸੀਂ ਮੇਲੇ ਤੇ ਆਓਗੇ, ਤੁਸੀਂ ਦੇਖ ਲਓ ਵੀ ਕਿੰਨੀ ਮਿਹਨਤ ਕਰਕੇ ਇਹ ਬਣਾਏ ਹੋਏ ਨੇ। ਤੁਸੀਂ ਆਓ, ਇਹਨਾਂ ਤੋਂ ਜਿਹੜੇ ਖਰੀਦ ਕੇ ਲੈ ਕੇ ਜਾਓ ਸੋਹਣੇ ਸੋਹਣੇ ਬੈਗ। ਤੇ ਮੇਰੀਆਂ ਭੈਣਾਂ ਨੂੰ ਖਾਸ ਅਪੀਲ ਆ ਹਨਾ, ਪਹੁੰਚੋ ਇੱਥੇ, ਤੁਸੀਂ ਬੈਗ ਲੈ ਕੇ ਜਾ ਸਕਦੇ ਹੋ, ਕੈਂਡਲਸ ਲੈ ਕੇ ਜਾ ਸਕਦੇ ਹੋ। ਤੇ ਸਟਾਲ ਨੰਬਰ ਇਹ ਤੇਤੀ ਆ, ਤੇਤੀ ਨੰਬਰ ਸਟਾਲ ਤੇ ਤੁਸੀਂ ਪਹੁੰਚ ਕੇ ਤਿੰਨ ਦਿਨ ਤੇਰਾਂ ਤਰੀਕ ਤੱਕ ਹੈ ਜੀ ਮੇਲਾ ਇਹ। ਹਾਂ, ਤੇਰਾਂ ਤਰੀਕ ਤੱਕ ਜਿਹੜਾ ਇਹ ਮੇਲਾ। ਆਪਾਂ ਇਸ ਸਟਾਲ ਤੇ ਆਏ ਆ ਜਿੱਥੇ ਸਾਰਾ ਹੈਂਡਮੇਡ ਜਿਹੜਾ ਉਹ ਸਮਾਨ ਆ। ਹਾਂਜੀ ਭੈਣੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹਾਂਜੀ, ਕਿਹੜਾ ਕਿਹੜਾ ਸਮਾਨ ਤੁਹਾਡੇ ਕੋਲ ਹੁੰਦਾ ਸਟਾਲ ਦੇ ਉੱਪਰ?
ਵੀਰੇ, ਸਾਡੇ ਕੋਲ ਜੂਟ ਦੇ ਪ੍ਰੋਡਕਟਸ ਨੇ, ਕੈਨਵਸ ਬੈਗ ਆ ਅਤੇ ਸਾਡੇ ਕੋਲ ਆਰਟ ਐਂਡ ਕਰਾਫਟ ਦਾ ਸਮਾਨ ਹੈ ਸਾਰਾ।
ਹਾਂਜੀ,
ਅਤੇ ਸਾਡਾ ਸੈਲਫ ਹੈਲਪ ਗਰੁੱਪ ਆ ਅਤੇ ਸਾਡੇ ਸਾਰੇ ਫਿਰ ਟੀਮਮੇਟਸ ਜਿਹਦੇ ਕੋਲ ਜੋ ਜੋ ਸਕਿੱਲ ਆ, ਫਿਰ ਉਹ ਆਪਣਾ ਦਿਖਾਉਂਦੇ ਆ ਅਤੇ
ਠੀਕ ਹੈ ਭੈਣੇ। ਹਾਂਜੀ, ਇਹ ਜਿਵੇਂ ਆਪਾਂ ਹੁਣ ਇਹ ਬੈਗ ਦੇਖ ਰਹੇ ਹਾਂ, ਸਾਰੇ ਤੁਹਾਡੇ ਹੱਥੀਂ ਬਣਾਏ ਹੋਏ ਨੇ ਇਹ?
ਹਾਂਜੀ, ਇਹ ਸਾਡੇ ਹੱਥੀਂ ਬਣੇ ਹੋਏ ਆ ਅਤੇ ਅਸੀਂ ਖੁਦ ਹੀ ਜੋ ਰੋਅ ਮਟੀਰੀਅਲ ਤੋਂ ਲੈ ਕੇ ਫਾਈਨਲ ਤੱਕ ਸਾਰੀ ਟੱਚਿਸ ਅਸੀਂ ਆਪ ਹੀ ਦਿੰਦੇ ਆ।
ਠੀਕ ਆ ਭੈਣੇ। ਹਾਂਜੀ, ਠੀਕ ਹੈ ਜੀ।
ਕਟਿੰਗ, ਸਟਿਚਿੰਗ ਹੋ ਗਈ, ਡਿਜ਼ਾਇਨਿੰਗ ਹੋ ਗਈ, ਉਹ ਸਾਰੇ ਅਸੀਂ ਆਪ ਹੀ ਖੁਦ ਕਰਦੇ ਆ।
ਹਾਂਜੀ ਹਾਂਜੀ, ਤੇ ਆਹ ਸਾਰਾ ਜਿਹੜਾ ਹੋਮ ਡੈਕੋਰੇਸ਼ਨ ਵਾਲਾ?
ਅਤੇ ਇਹ ਹਾਂ, ਇਹ ਹੋਮ ਡੈਕੋਰੇਸ਼ਨ ਵਾਲਾ ਅਸੀਂ ਕਟਿੰਗਸ ਕਰਵਾ ਕੇ ਫਿਰ ਅਸੀਂ ਮਤਲਬ ਇਹ ਥੋੜ੍ਹਾ ਕੁਛ ਸਮਾਨ ਅਸੀਂ ਬਾਹਰੋਂ ਰੈਡੀ ਕਰਾਉਂਦੇ ਹਾਂ, ਬਟ ਇਹ ਨੀਚੇ ਵਾਲੇ ਜਿਹੜੇ ਕੀ ਚੇਨਸ ਨੇ, ਇਹ ਸਾਰੇ ਸਾਡੇ ਹੈਂਡਮੇਡ ਨੇ।
ਹਾਂਜੀ, ਠੀਕ ਹੈ ਭੈਣੇ।
ਇਹ ਸਾਰੇ ਹੈਂਡਮੇਡ ਨੇ। M D F board cutting ਕਰਵਾ ਕੇ ਫਿਰ ਅਸੀਂ ਉਹਦੇ 'ਤੇ ਆਪਣਾ ਆਰਟ ਵਰਕ ਕਰੀਦਾ, ਜਿਵੇਂ ਆਹ ਚੇਨਸ, ਕੀ ਚੇਨਸ ਹੋ ਗਈਆਂ ਨੇ ਨਾ, ਇਹ ਸਾਰਾ।
ਹਾਂਜੀ ਹਾਂਜੀ, ਲਓ ਜੀ, ਤੁਸੀਂ ਦੇਖੋ ਸਾਰਾ ਇਹ ਹੈਂਡਮੇਡ ਆ, ਹੈਂਡਮੇਡ ਸਮਾਨ ਤੁਹਾਨੂੰ ਸਾਰਾ ਮਿਲੂ ਇੱਥੇ ਸਟਾਲ 'ਤੇ।
ਅਤੇ ਇਹ ਜਿਵੇਂ ਜੂਟ ਦੇ ਕੀ ਚੇਨਸ ਨੇ ਅਤੇ ਇਹ ਆਪਣੇ ਫੁਲਕਾਰੀ ਦੇ ਹੋ ਗਏ,
ਹਾਂਜੀ ਹਾਂਜੀ, ਠੀਕ ਹੈ ਜੀ।
ਜੋ ਵੀ ਡਿਜ਼ਾਈਨਰ ਕੱਪੜੇ ਹੁੰਦੇ ਨੇ ਉਹਨਾਂ ਤੋਂ।
ਹਾਂਜੀ ਹਾਂਜੀ ਹਾਂਜੀ
ਅਤੇ ਇਹ ਕੁਛ ਜੋ ਸਾਡੀਆਂ ਬੈਗਸ ਦੀਆਂ ਕਟਿੰਗਸ ਬਚਦੀਆਂ ਨੇ, ਜੂਟ ਬੈਗਸ ਦੀਆਂ ਔਰ ਕੈਨਵਸ ਬੈਗ ਦੀਆਂ, ਇਹ ਫਿਰ ਅਸੀਂ ਉਹਦਾ ਰੈਡੀ ਕਰਦੇ ਹਾਂ।
ਹਾਂਜੀ। ਹਾਂਜੀ, ਹੂੰ, ਠੀਕ ਹੈ ਜੀ।
ਮਤਲਬ ਅਸੀਂ ਜਿਹੜੇ ਕਟਿੰਗਸ ਵੀ ਹੁੰਦੀ ਆ, ਉਹ ਵੀ ਕੋਸ਼ਿਸ਼ ਕਰਦੀ ਆ ਕਰਦੇ ਆ ਵੀ ਕਿਸੇ ਨਾ ਕਿਸੇ ਤਰੀਕੇ ਉਹਨੂੰ ਯੂਜ਼ ਕੀਤਾ ਜਾਵੇ।
ਯੂਜ਼ ਕੀਤਾ ਜਾਵੇ। ਹਾਂਜੀ, ਤੇ ਉਧਰ ਪਿੱਛੇ ਫਰੇਮ ਦੇਖ ਰਹੇ ਹਾਂ ਭੈਣੇ ਜਿਹੜੇ ਆਪਾਂ ਆਹ ਜਿਵੇਂ।
ਹਾਂਜੀ ਹਾਂਜੀ, ਇਹ ਸਾਡੇ ਇਹ ਵੀ ਕੈਲੀਗ੍ਰਾਫੀ ਹੈ ਅਤੇ ਇਹ ਸਾਡੇ ਕਾਫੀ ਸਾਰੇ ਸੇਲ ਹੋ ਚੁੱਕੇ ਨੇ, ਬਸ ਇੱਥੇ ਥੋੜ੍ਹੇ ਪੀਸਿਸ ਰਹਿ ਗਏ ਨੇ ਤੇ ਬਾਕੀ ਕੱਲ੍ਹ ਅਸੀਂ ਹੋਰ ਲਿਆਵਾਂਗੇ।
ਹਾਂਜੀ ਠੀਕ ਹੈ।
ਨਾਲ ਦੀ ਨਾਲ ਅਸੀਂ ਫਿਰ ਮਤਲਬ ਰੈਡੀ ਕਰਦੇ ਰਹਿੰਦੇ ਜਿਵੇਂ ਜਿਵੇਂ।
ਹਾਂਜੀ, ਜਿਹੜਾ ਇਹਦੇ ਵਿੱਚ ਜਿਵੇਂ ਲਿਖਿਆ ਹੋਇਆ ਸਾਰਾ ਹੱਥੀਂ ਮਤਲਬ।
ਇਹ ਹੱਥੀਂ ਲਿਖਿਆ ਹੋਇਆ ਸਰ ਸਾਰਾ।
ਠੀਕ ਹੈ। ਹਾਂਜੀ
ਇਹ ਸਾਡੇ ਫਾਈਨ ਆਰਟਸ ਦੇ ਦੋ ਤਿੰਨ ਸਟੂਡੈਂਟਸ ਨੇ ਜਿਹੜੇ ਰੈਡੀ ਕਰਦੇ ਨੇ ਤੇ ਇਹ ਸਾਰਾ ਆਰਟ ਵਰਕ ਉਹਨਾਂ ਦਾ ਹੀ ਹੈ।
ਹਾਂਜੀ ਹਾਂਜੀ
ਤੇ ਜਿਵੇਂ ਇਹ ਮੈਡਮ ਨੇ, ਇਹ ਸਾਰਾ ਆਪਣੇ ਵਾਲ ਫਰੇਮਸ ਹੋ ਗਏ, ਫਰਿੱਜ ਮੈਗਨੇਟਸ ਹੋ ਗਏ ਤੇ ਇਹ ਜਿਵੇਂ ਡੋਰ ਹੈਂਗਿੰਗਸ ਨੇ ਤੇ ਆ ਜਿਵੇਂ ਤੁਸੀਂ ਦੇਖਦੇ ਹੋ ਕਿ ਬਾਹਰ ਵੀ ਲੱਗੇ ਹੋਏ ਨੇ ਡੋਰ ਹੈਂਗਿੰਗਸ, ਇਹ ਸਾਰੇ ਇਹ ਰੈਡੀ ਕਰਦੇ ਨੇ।
ਹਾਂਜੀ ਠੀਕ ਹੈ ਭੈਣੇ। ਹਾਂਜੀ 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 ਠੀਕ ਹੈ ਜੀ। ਤੇ ਇਸ ਤਰ੍ਹਾਂ ਦਾ ਸੋਹਣਾ ਸੋਹਣਾ ਸਮਾਨ ਤੁਹਾਨੂੰ ਹੋਮ ਡੈਕੋਰ ਵਾਲਾ ਇੱਥੇ ਜਿਹੜਾ ਉਹ ਮਿਲੂਗਾ ਸਟਾਲਸ 'ਤੇ, ਤੁਸੀਂ ਆ ਕੇ ਜਿਹੜਾ ਉਹ ਬਾਈ ਕਰ ਸਕਦੇ ਹੋ, ਖਰੀਦ ਸਕਦੇ ਹੋ। ਤੇ ਤੁਹਾਡਾ ਕੀ ਹੈਲਪ ਸੈਲਫ ਗਰੁੱਪ ਆ ਆਪਣੇ, ਕਿੰਨੇ ਜਣਿਆਂ ਦਾ ਗਰੁੱਪ ਆ ਤੁਹਾਡਾ?
ਇਹ ਸਰ ਸਾਡੇ ਦਸ ਮੈਂਬਰ ਨੇ, ਜਿਨ੍ਹਾਂ ਚੋਂ ਕੁਛ ਕੁ ਮੈਂਬਰ ਮਤਲਬ ਜਿਹੜੇ ਸਕਿਲਡ ਨੇ ਇਹਨਾਂ ਕੰਮਾਂ ਦੇ ਵਿੱਚ, ਉਹ ਸਾਨੂੰ ਆਪਣਾ ਆਪਣਾ ਫਿਰ ਯੋਗਦਾਨ ਦੇ ਕੇ ਤੇ ਫਿਰ ਅਸੀਂ ਇਹ ਸਾਰਾ ਸਮਾਨ ਰੈਡੀ ਕਰਦੇ ਹਾਂ।
ਹਾਂਜੀ, ਠੀਕ ਹੈ ਭੈਣੇ। ਜੇ ਤੁਹਾਨੂੰ ਕਿਸੇ ਨੇ ਮੰਗਵਾਉਣਾ ਹੋਵੇ ਆਨਲਾਈਨ, ਉਹ ਵੀ ਤੁਸੀਂ ਮਤਲਬ?
ਹਾਂਜੀ ਸਰ, ਬਿਲਕੁਲ। ਅਸੀਂ ਆਪਣੇ ਵਿਜ਼ਿਟਿੰਗ ਕਾਰਡ ਵੀ ਪ੍ਰਿੰਟ ਕਰਵਾਏ ਹੋਏ ਆ, ਇੰਸਟਾ ਦਾ ਸਾਡਾ ਸਕੈਨਰ ਹੈ ਤੇ ਉਹਦੇ ਤੋਂ ਤੁਸੀਂ ਸਾਡਾ ਜੋ ਵੀ ਪ੍ਰੋਡਕਟਸ, ਸਾਡੇ ਜੋ ਵੀ ਨਵੀਂ ਡਿਜ਼ਾਇਨਿੰਗ ਹੁੰਦੀ, ਅਸੀਂ ਇੰਸਟਾ 'ਤੇ ਪਾਉਂਦੇ ਹਾਂ ਤੇ ਤੁਸੀਂ ਉੱਥੋਂ ਔਡਰ ਕਰ ਸਕਦੇ ਹੋ।
ਹਾਂਜੀ ਹਾਂਜੀ ਇਹ ਠੀਕ ਹੈ ਜੀ। ਲਓ ਜੀ, ਇਹ ਤੁਸੀਂ ਇੰਸਟਾ ਦਾ ਪੇਜ ਆ ਭੈਣ ਹੁਣੀਆਂ ਦਾ, ਇੱਥੋਂ ਤੁਸੀਂ ਦੇਖ ਸਕਦੇ ਹੋ ਸਾਰੇ ਸੋਹਣਾ ਸੋਹਣਾ ਜਿਹੜਾ ਸਮਾਨ ਹੋਮ ਡੈਕੋਰੇਸ਼ਨ ਵਾਲਾ, ਇਹ ਤੁਸੀਂ ਖਰੀਦਣ ਵਾਸਤੇ ਇਹਨਾਂ ਨਾਲ ਇੱਥੇ ਤੁਸੀਂ ਸੰਪਰਕ ਜਿਹੜਾ ਉਹ ਕਰ ਸਕਦੇ ਹੋ ਇਹ ਪੇਜ ਦੇ ਥਰੂ। ਸੂਟਾਂ ਵਾਲੀ ਸਟਾਲ ਤੇ ਪਹੁੰਚੇ ਆ, ਕਸ਼ਮੀਰੀ ਸੂਟ ਤੁਹਾਨੂੰ ਦਿਖਾਉਂਦੇ ਆ।
हाँ, ये ये कश्मीरी सूट है, पश्मीना वाला।
ਅੱਛਾ ਜੀ,
हाँ, ये वुलन सूट सर्दियों का।
ਠੀਕ ਹੈ ਜੀ।
हाँ, इसके बाद ये कॉटन गर्मियों के अब आए, इस तरह ऐसे वाले।
ਅੱਛਾ ਜੀ, ਅੱਛਾ, ਸਾਰੇ ਕਸ਼ਮੀਰੀ ਹੈ ਜੀ ਇਹ?
सारे कश्मीरी है। हाँ, ये स्टॉल आए हैं प्योर के स्टॉल।
ਠੀਕ ਹੈ ਜੀ। ਹਾਂਜੀ ਹਾਂਜੀ
हाँ, ये भी स्टॉल है, ये मिक्स में।
ਹਾਂਜੀ ਠੀਕ ਹੈ ਜੀ।
ये भी स्टॉल है डबल शेड के, प्योर के है ये भी।
ਹਾਂਜੀ, ਠੀਕ ਹੈ।
ये दरबार स्टॉल आए हैं, इसको दरबार डिज़ाइन बोलते हैं।
ਹਾਂਜੀ ਹਾਂਜੀ
ये कानी में है।
ਠੀਕ ਹੈ ਜੀ।
इस तरह का भी प्योर स्टॉल, ऐसे वैरायटी जैकेट आएंगे और भी आएंगे इसमें।
ਅੱਛਾ ਜੀ। ਹਾਂਜੀ ਜੀ, ਠੀਕ ਹੈ ਜੀ।
ये भी स्टॉल है कलमकारी में। ये स्टॉल है प्योर में।
ਹਾਂਜੀ,
ये भी स्टॉल है। ये दरबार स्टॉल है।
ਠੀਕ ਹੈ ਜੀ।
ये शॉल है इस तरह।
ਹਾਂਜੀ, ਠੀਕ ਹੈ।
ये भी स्टॉल है इधर। ये भी स्टॉल है प्योर के, सारे कश्मीरी के हैं।
ਇਹ ਸਾਰੇ ਕਸ਼ਮੀਰੀ ਸਟਾਈਲ ਕੇ ਹੈ ਜੀ?
ये कॉटन में है सूट, प्योर कॉटन में।
ਹਾਂ ਹਾਂਜੀ, ਠੀਕ ਹੈ ਜੀ।
ये भी प्योर कॉटन में।
ਹਾਂਜੀ, ਲਓ ਜੀ, ਕਸ਼ਮੀਰੀ ਸੂਟਾਂ ਵਾਲੀਆਂ ਸਟਾਲਾਂ ਵੀ ਹੈਗੀਆਂ ਨੇ ਇੱਥੇ।
यह ये वूलन, ये वूलन में।
ਅੱਛਾ ਜੀ,
ये जॉर्जेट की कुर्तियाँ है ऐसे वाले।
ਠੀਕ ਹੈ ਜੀ। ਹਾਂਜੀ,
हाँ, सामान तो और भी आएगा कल तो, आज शुरुआत है, कल और सामान आएगा।
ਅੱਛਾ ਜੀ, ਕੱਲ੍ਹ ਕੌਰ ਵੀ ਆਏਗਾ।
हाँ, निडल वर्क में आएगा और डिज़ाइन में आएगा, बहुत से डिज़ाइन में आएंगे।
ਠੀਕ ਹੈ ਜੀ, ਠੀਕ। ਹਾਂਜੀ, ਠੀਕ ਹੈ ਜੀ, ਠੀਕ ਹੈ। ਲਓ ਜੀ, ਇੱਥੇ ਸੂਟਾਂ ਵਾਲੀਆਂ ਸਟਾਲਾਂ ਵੀ ਨੇ, ਤੁਸੀਂ ਆ ਕੇ ਖਰੀਦ ਸਕਦੇ ਹੋ।
ਅਸੀਂ ਸਰ ਸਾਰੀਆਂ ਚੀਜ਼ਾਂ ਲੈ ਕੇ ਆਏ ਹਾਂ, ਜਿਵੇਂ ਅੰਬ ਦਾ ਅਚਾਰ, ਨਿੰਬੂ ਦਾ, ਮਿਰਚ ਦਾ, ਡੇਲਿਆਂ ਦਾ, ਢੇਊ ਦਾ।
ਹਾਂਜੀ, ਠੀਕ ਹੈ ਜੀ। ਇਹ ਤੁਸੀਂ ਆਪ ਤਿਆਰ ਕਰਦੇ ਹੋ ਸਾਰਾ ਜੀ?
ਹਾਂਜੀ, ਅਸੀਂ ਆਪ ਤਿਆਰ ਕਰਦੇ ਹਾਂ।
ਠੀਕ ਹੈ ਜੀ। ਹਾਂਜੀ,
ਇਹ ਸਿਰਕੇ ਵਾਲਾ ਵੀ ਆ, ਤੇਲ ਵਾਲਾ ਵੀ ਆ।
ਠੀਕ ਹੈ ਜੀ। ਤੇ ਤੁਸੀਂ ਇਹ ਮਤਲਬ ਕਿਸੇ ਗਰੁੱਪ ਨਾਲ ਜੁੜੇ ਹੋਏ ਹੋ, ਹੈਲਪ ਸੈਲਫ ਗਰੁੱਪ ਨਾਲ?
ਹਾਂਜੀ। ਹਾਂਜੀ, ਅਸੀਂ ਸੈਲਫ ਹੈਲਪ ਆਜੀਵਿਕਾ ਮਿਸ਼ਨ ਨਾਲ ਜੁੜੇ ਹੋਏ ਹਾਂ।
ਠੀਕ ਹੈ ਜੀ।
ਅਸੀਂ ਸੈਲਫ ਹੈਲਪ ਗਰੁੱਪ ਨਾਲ ਜੁੜੇ ਹੋਏ ਹਾਂ।
ਠੀਕ, ਕਿਹੜੀ ਜਗ੍ਹਾ ਤੋਂ ਆਏ ਹੋ ਜੀ ਤੁਸੀਂ?
ਅਸੀਂ ਬਲੋਕ ਘਨੌਰ, ਜ਼ਿਲ੍ਹਾ ਪਟਿਆਲਾ, ਪਿੰਡ ਪੰਡਤਾਂ ਖੇੜੀ।
ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਸਾਰੇ ਜਿਹੜੇ ਹੱਥੀਂ ਕੰਮ ਕਰਦੇ ਨੇ, ਇਹ ਇਸ ਹੈਲਪ ਸੈਲਫ ਗਰੁੱਪਾਂ ਨਾਲ ਜੁੜੇ ਹੋਏ ਨੇ, ਆਜੀਵਿਕਾ ਮਿਸ਼ਨ ਨਾਲ। ਇਹ ਆਪਦੀ ਸਟਾਲ ਇੱਥੇ ਜਿਹੜੀ ਉਹ ਲੈ ਕੇ ਆਏ ਹੋਏ। ਕੀ ਕੀ ਹੁੰਦਾ ਮਾਤਾ ਜੀ ਤੁਹਾਡੀ ਸਟਾਲ ਦੇ ਉੱਪਰ ਜੀ?
ਸਟਾਲ ਦੇ ਕੋਟੀਆਂ ਜਿਹੀਆਂ ਹੁੰਦੀਆਂ।
ਠੀਕ ਹੈ ਜੀ। ਇਹ ਤੁਸੀਂ ਆਪ ਸਾਰਾ ਆਪ ਤਿਆਰ ਕਰਦੇ ਹੋ ਜੀ ਹੱਥੀਂ?
ਹਾਂ ਜੀ, ਆਪ ਤਿਆਰ ਕਰਿਆ ਹੋਇਆ ਹੈ ਸਾਰਾ।
ਠੀਕ ਹੈ ਜੀ, ਠੀਕ ਆ। ਤੁਸੀਂ ਦੇਖ ਲਓ ਵੀ ਪੁਰਾਣੇ ਪੰਜਾਬ ਦੀ ਝਲਕ ਦਿਖਦੀ ਆ ਨਾ, ਜਿਵੇਂ ਪੱਖੀਆਂ ਪਹਿਲਾਂ ਹੁੰਦੀਆਂ ਸੀ, ਹੁਣ ਤਾਂ ਇਹ ਚੀਜ਼ਾਂ ਦੇਖਣ ਨੂੰ ਨਹੀਂ ਮਿਲਦੀਆਂ। ਆ ਵੀ ਖੁਦ ਤਿਆਰ ਕੀਤੀ ਹੋਈ ਆ ਮਾਤਾ ਜੀ ਹੱਥੀਂ ਤੁਸੀਂ?
ਹਾਂ ਜੀ, ਹਾਂ ਜੀ, ਹਾਂ, ਨਾਲੇ ਪਏ ਨੇ ਜੀ, ਤਿਆਰ ਕਰੇ ਹੋਏ।
ਠੀਕ ਹੈ ਜੀ, ਠੀਕ ਹੈ। ਹਾਂਜੀ,
ਹਜੇ ਦਰੀ ਅਸੀਂ ਲਿਆਂਦੀ ਨਹੀਂ, ਦਰੀਆਂ ਪਈਆਂ ਪਈਆਂ।
ਠੀਕ ਹੈ ਜੀ, ਠੀਕ ਆ। ਇਹ ਤੁਹਾਡਾ ਤੁਸੀਂ ਹੈਲਪ ਸੈਲਫ ਗਰੁੱਪ ਨਾਲ ਜੁੜੇ ਹੋਏ ਹੋ?
ਹਾਂ ਜੀ, ਹਾਂ ਜੀ, ਹੈਲਪ ਸੈਲਫ ਨਾਲ।
ਠੀਕ ਹੈ ਜੀ, ਠੀਕ ਹੈ। ਤੇ ਇਸ ਤਰ੍ਹਾਂ ਸਟਾਲਾਂ ਨੇ ਜੀ ਇੱਥੇ ਲੱਗੀਆਂ ਹੋਈਆਂ, ਸਾਰੇ ਜਿਹੜੇ ਹੱਥੀਂ ਚੀਜ਼ਾਂ ਬਣਾਉਂਦੇ ਨੇ ਉਹ ਇੱਥੇ ਪਹੁੰਚੇ ਹੋਏ ਨੇ, ਵੱਖੋ ਵੱਖਰੇ ਹੈਲਪ ਸੈਲਫ ਗਰੁੱਪਾਂ ਨਾਲ ਜਿਹੜੇ ਉਹ ਜੁੜੇ ਹੋਏ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਮੈਮ। ਹਾਂਜੀ, ਕੀ ਕੀ ਹੁੰਦਾ ਜੀ ਤੁਹਾਡੀ ਸਟਾਲ ਦੇ ਉੱਪਰ?
ਮੇਰੀ ਸਟੋਲ ਦੇ ਉੱਤੇ ਹੈਂਡਮੇਡ ਸੂਟ ਪੇਂਟਸ ਔਰ ਹੈਂਡਮੇਡ ਸੋਪਸ,
ਠੀਕ ਹੈ ਜੀ। ਹਾਂਜੀ।
ਜਿਹੜੇ ਕਿ ਪੂਰੇ ਔਰਗੈਨਿਕ ਹੈ।
ਅੱਛਾ ਜੀ, ਤੁਸੀਂ ਖੁਦ ਤਿਆਰ ਕਰਦੇ ਹੋ ਜੀ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਸਕਿ ਸਕਿੰਨ ਦੇ ਲਈ ਫਰੈਂਡਲੀ ਹੈ, ਹਾਂ, ਬਹੁਤ ਜ਼ਿਆਦਾ।
ਮਤਲਬ ਬੈਨੀਫਿਟ ਹੁੰਦੇ ਆ। ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ। ਆ ਜਿਵੇਂ ਤੁਸੀਂ ਪੇਂਟ ਕੀਤਾ, ਇਹ ਵੀ ਤੁਹਾਡਾ ਖੁਦ ਦਾ ਜੀ ਸਾਰਾ ਕਰਿਆ ਹੋਇਆ?
ਹਾਂਜੀ ਹਾਂਜੀ, ਹਾਂ, ਹਾਂਜੀ।
ਠੀਕ ਹੈ ਜੀ, ਠੀਕ ਹੈ। ਲਓ ਜੀ, ਜਿਹੜੇ ਹੱਥੀਂ ਹੈਂਡਮੇਡ ਚੀਜ਼ਾਂ ਬਣਾਉਂਦੇ ਆ ਉਹ ਸਾਰੇ ਇੱਥੇ ਪਹੁੰਚੇ ਹੋਏ ਨੇ, ਜਿਹੜੇ ਹੱਥੀਂ ਕਿਰਤ ਕਰਦੇ ਆ। ਤੇ ਆ ਵੀ ਇਹਨਾਂ ਦੀ ਖੁਦ ਦੀ ਜਿਹੜੀ ਆਪਦੀ ਉਹ ਕਲਾ ਕੀਤੀ ਹੋਈ ਆ, ਤੁਸੀਂ ਦੇਖ ਲਓ ਕਿੰਨੀ ਸੋਹਣੀ ਜਿਹੜੀ ਉਹ ਕਲਾ ਕੀਤੀ ਹੋਈ ਆ। ਤੇ ਇਹ ਤੁਸੀਂ ਆ ਕੇ ਜਿਹੜਾ ਮੇਲਾ ਜਿਹੜਾ ਉਹ ਦੇਖ ਸਕਦੇ ਹੋ, ਇੱਥੇ ਖਰੀਦਦਾਰੀ ਜਿਹੜੀ ਉਹ ਕਰ ਸਕਦੇ ਹੋ। ਤੇਰਾਂ ਤਰੀਕ ਤੱਕ ਜਿਹੜਾ ਇਹ ਮੇਲਾ ਚੱਲਣਾ। ਸਾਰੇ ਜਿਹੜੇ ਹੱਥੀਂ ਚੀਜ਼ਾਂ ਬਣਾਉਂਦੇ ਨੇ, ਆ ਜਿਵੇਂ ਸਟਾਲ ਇੱਥੇ ਲੱਗੀ ਹੋਈ ਆ ਨਾ, ਇਸ ਤਰ੍ਹਾਂ ਵੱਖੋ ਵੱਖਰੇ ਜਿਹੜੀਆਂ ਚੀਜ਼ਾਂ ਬਣਾਉਂਦੇ ਨੇ ਉਹ ਇੱਥੇ ਆਪਦਾ ਸਮਾਨ ਜਿਹੜਾ ਉਹ ਲੈ ਕੇ ਪਹੁੰਚੇ ਹੋਏ ਆ। ਜਿਹੜੀ ਉਹ ਸਟਾਲ ਲੱਗੀ ਹੋਈ ਹੈ, ਇਹ ਕਸ਼ਮੀਰ ਵਾਲਿਆਂ ਦੀ ਸਟਾਲ ਲੱਗੀ ਹੋਈ ਆ। ਸਾਰਾ ਇਹਨਾਂ ਦੇ ਕੋਲ ਕਸ਼ਮੀਰੀ ਸਮਾਨ ਆ, ਡਰਾਈ ਫਰੂਟ, ਅੰਜੀਰਾਂ ਹੋ ਗਈਆਂ ਹੈ ਨਾ, ਅਤੇ ਵੱਖੋ ਵੱਖਰਾ ਸੱਭਿਆਚਾਰ ਵੀ ਆਪਾਂ ਨੂੰ ਜਿਹੜਾ ਇੱਥੇ ਉਹ ਦੇਖਣ ਨੂੰ ਮਿਲਦਾ। ਬਾਈ ਜਿਵੇਂ ਕਾਵਾ ਤਿਆਰ ਕਰ ਰਿਹਾ ਅਤੇ ਬਾਈ ਦਾ ਇਹ ਕਾਵਾ, ਅਤੇ ਐਵੇਂ ਸਟਾਲ ਲੱਗੀਆਂ ਹੋਈਆਂ ਨੇ ਜੀ ਇੱਥੇ ਇਹ ਮੇਲੇ ਦੇ ਵਿੱਚ। ਕੱਪੜੇ ਵਾਲੀਆਂ ਸਟਾਲਾਂ ਹੋ ਗਈਆਂ, ਇਹ ਵੀ ਇੱਥੇ ਲੱਗੀਆਂ ਹੋਈਆਂ ਨੇ। ਆਹ ਬਾਈ ਦੇ ਕੋਲੇ ਸਾਰੇ ਜਿਹੜੇ ਉਹ ਕੱਪੜੇ ਹੀ ਕੱਪੜੇ ਨੇ ਸਾਰੇ। ਇਹ ਸਟਾਲ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ, ਸੂਟ ਹੋ ਗਏ ਜਿਵੇਂ ਹੈ ਨਾ, ਦੇਖ ਸਕਦੇ ਹੋ ਤੁਸੀਂ ਵਰਕ ਵਾਲੇ, ਸਾਰੇ ਜਿਹੜੇ ਹੱਥੀਂ ਖੁਦ ਚੀਜ਼ਾਂ ਤਿਆਰ ਕਰਦੇ ਨੇ ਉਹ ਇੱਥੇ ਆਪਦਾ ਸਮਾਨ ਜਿਹੜਾ ਉਹ ਲੈ ਕੇ ਆਏ ਹੋਏ ਨੇ। ਅਤੇ ਆਹ ਸਟਾਲ ਆ ਗਈ ਜੀ, ਇਹ ਆਪਾਂ ਅੱਗੇ ਦੇਖ ਲੈਂਦੇ ਹਾਂ। ਜਿਵੇਂ ਜੁੱਤੀਆਂ ਹੋ ਗਈਆਂ, ਜਿਵੇਂ ਇਸ ਤਰ੍ਹਾਂ ਦੀਆਂ ਸਟਾਲ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸਟਾਲ ਲੱਗੀ ਹੋਈ ਹੈ ਇੱਥੇ। ਇਹਨਾਂ ਦੇ ਕੋਲ ਸਾਰਾ ਜਿਹੜਾ ਆਪਦਾ ਹੈਂਡਮੇਡ ਸਮਾਨ ਹੁੰਦਾ, ਫੁਲਕਾਰੀਆਂ ਜਿਵੇਂ ਤੁਸੀਂ ਦੇਖ ਰਹੇ ਹੋ, ਪੁਰਾਣਾ ਸੱਭਿਆਚਾਰ ਹੋ ਗਿਆ ਆਪਣਾ, ਇਵੇਂ ਦੀਆਂ ਚੀਜ਼ਾਂ ਤੁਹਾਨੂੰ ਜਿਹੜੀਆਂ ਉਹ ਇੱਥੇ ਉਹ ਮਿਲ ਜਾਣਗੀਆਂ ਮੇਲੇ ਦੇ ਵਿੱਚ। ਤੇਰ੍ਹਾਂ ਤਰੀਕ ਤੱਕ ਜਿਹੜਾ ਇਹ ਸਾਰਾ ਮੇਲਾ ਚੱਲਣਾ। ਅਤੇ ਨਾਲ ਇੱਧਰ ਕੁਛ ਪ੍ਰੋਡਕਟ ਹੋ ਗਏ, ਇਹ ਵੀ ਇੱਥੇ ਜਿਹੜੇ ਉਹ ਮਿਲਣਗੇ, ਅਚਾਰ ਹੋ ਗਏ, ਜਾਂ ਪਿੱਛੇ ਵੀ ਆਪਾਂ ਤੁਹਾਨੂੰ ਸ਼ਹਿਦ ਦਿਖਾਇਆ ਸੀ। ਇਹ ਸਾਰੀਆਂ ਚੀਜ਼ਾਂ ਇੱਥੇ ਜਿਹੜੀਆਂ ਖੁਦ ਆਪ ਤਿਆਰ ਕਰਦੇ ਨੇ ਉਹ ਜਿਹੜੀਆਂ ਉਹ ਚੀਜ਼ਾਂ ਲੈ ਕੇ ਆਉਂਦੇ ਨੇ। ਕੀ ਕੀ ਹੁੰਦਾ ਜੀ ਅੱਜ ਤੁਹਾਡੇ ਕੋਲ ਸਟਾਲ ਦੇ ਉੱਪਰ ਜੀ?
ਸਾਡੇ ਪਾਸ ਅਚਾਰ ਹੈ, ਸਿਰਕਾ ਹੈ, ਬਾਕੀ ਸੇਵੀਆਂ, ਔਰਗੈਨਿਕ ਗੁੜ ਸ਼ੱਕਰ ਹੈ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ। ਇਹ ਸਾਰਾ ਖੁਦ ਦਾ ਆਪਦਾ ਤੁਹਾਡਾ ਤਿਆਰ ਕੀਤਾ ਹੋਇਆ ਜੀ? ਹਾਂਜੀ। ਅਤੇ ਔਰਗੈਨਿਕ ਪ੍ਰੋਡਕਟ ਨੇ ਜੀ ਇੱਥੇ, ਔਰਗੈਨਿਕ ਪ੍ਰੋਡਕਟ ਵਾਲੀਆਂ ਸਟਾਲਸ ਵੀ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਕੁਛ ਬੱਚਿਆਂ ਦੇ ਖਿਡੌਣੇ ਵਾਲੀਆਂ ਸਟਾਲਾਂ ਹੋ ਗਈਆਂ, ਅਤੇ ਇਹ ਵੀ ਐਵੇਂ ਦੀਆਂ ਸਟਾਲਾਂ ਵੀ ਇੱਥੇ ਜਿਹੜੀਆਂ ਉਹ ਲੱਗੀਆਂ ਹੋਈਆਂ ਨੇਗੀਆਂ। ਇਹ ਸਾਰੇ ਬੱਚਿਆਂ ਦੇ ਜਿਹੜੇ ਉਹ ਖਿਡੌਣੇ ਨੇ, ਇਹ ਸਾਰੇ ਬਾਈ ਹੈਂਡਮੇਡ ਨੇ, ਇਹ ਹੱਥੀਂ ਬਣਾਏ ਹੋਏ ਨੇ?
ਸਾਰੇ ਇਹ ਵੀ ਜਿਹੜੇ ਹੈਂਡਮੇਡ ਨੇ, ਤੁਸੀਂ ਇਹ ਬੱਚਿਆਂ ਦੇ ਖਿਡੌਣੇ ਵੀ ਜਿਹੜੇ ਉਹ ਦੇਖ ਰਹੇ ਹੋ ਨਾ, ਸਾਰੇ ਹੱਥੀਂ ਬਣਾਏ ਹੋਏ ਨੇ। ਤੇ ਬਾਈ ਹੁਣੀਆਂ ਨੇ ਸਾਹਮਣੇ ਪੋਸਟਰ ਵੀ ਲਾਇਆ ਹੋਇਆ, ਪੰਜਾਬ ਰਾਜ ਦਿਹਾਤੀ ਆਜੀਵਿਕਾ ਮਿਸ਼ਨ, ਉਹਨਾਂ ਨਾਲ ਜਿਹੜੇ ਇਹ ਜੁੜੇ ਹੋਏ ਨੇ। ਇਹ ਸਾਰੇ ਹੈਂਡਮੇਡ ਜਿਹੜੀਆਂ ਉਹ ਚੀਜ਼ਾਂ ਨੇ, ਆਪਦਾ ਆਪਦਾ ਸਮਾਨ ਸਾਰੇ ਇੱਥੇ ਉਹ ਸੇਲ ਕਰਨ ਆਏ ਹੋਏ ਨੇ। ਹੁਣ ਆਪਾਂ ਪਹੁੰਚੇ ਹਾਂ ਜੀ ਔਰਗੈਨਿਕ ਪ੍ਰੋਡਕਟ ਵਾਲੀ ਸਟਾਲ ਤੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਦਿਓ ਜਾਣਕਾਰੀ ਤੁਹਾਡੀ ਸਟਾਲ ਬਾਰੇ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਅਤੇ ਅਸੀਂ ਜੀ ਆਪਣੇ ਮਤਲਬ ਔਰਗੈਨਿਕ ਬਿਲਕੁਲ ਹਲਦੀ ਆਪਣੇ ਘਰ ਦੀ ਤਿਆਰ ਕੀਤੀ ਹੋਈ ਹੈ ਜੀ। ਅਚਾਰ ਅੰਬ ਦਾ ਬਹੁਤ ਵਧੀਆ ਅਤੇ ਚਟਣੀ, ਮਿੱਠੀ ਚਟਣੀ, ਨਿੰਬੂ ਦਾ ਅਚਾਰ, ਖੱਟਾ ਮਿੱਠਾ ਮਿਕਸ ਅਚਾਰ, ਇਹ ਸਾਰਾ ਅਸੀਂ ਹੋਮਮੇਡ ਆਪਣਾ ਘਰ ਬਣਾ ਕੇ ਲਿਆਏ ਜੀ।
ਹਾਂਜੀ, ਠੀਕ ਹੈ ਜੀ।
ਵੱਧ ਤੋਂ ਵੱਧ ਪਹੁੰਚ ਕੇ ਇੱਥੇ ਮੇਲੇ ਵਿੱਚ ਆਪਣਾ ਤੁਸੀਂ ਲਾਭ ਉਠਾਓ।
ਇਹ ਸਾਰਾ ਤੁਹਾਡਾ ਔਰਗੈਨਿਕ ਹੁੰਦਾ ਜੀ, ਬਿਨਾਂ ਮਿਲਾਵਟ ਤੋਂ?
ਹਾਂਜੀ, ਸਾਰਾ ਬਿਲਕੁਲ ਔਰਗੈਨਿਕ ਹੈ ਜੀ।
ਲਓ ਜੀ ਤੁਸੀਂ,
ਕੋਈ ਵੀ ਕਿਤੇ ਵੀ ਆਪਾਂ ਟੈਸਟ ਕਰਾ ਸਕਦੇ ਹਾਂ, ਸਾਰੀ ਚੀਜ਼ ਔਰਗੈਨਿਕ ਹੈ।
ਹਾਂਜੀ, ਤੇ ਨਿੰਬੂ ਦਾ ਮਿੱਠਾ ਅਚਾਰ ਆ ਤੇ ਇਹਦਾ ਜਿਹੜਾ ਮੁੱਲ ਵੀ ਤੁਸੀਂ ਦੇਖ ਸਕਦੇ ਹੋ, ਸੌ ਰੁਪਈਆ ਮੁੱਲ ਹੈ ਇਹਦਾ। ਆ ਕੇ ਤੁਸੀਂ ਇੱਥੋਂ ਲੈ ਕੇ ਜਾ ਸਕਦੇ ਹੋ ਔਰਗੈਨਿਕ ਚੀਜ਼ਾਂ, ਕਿਉਂਕਿ ਅੱਜ ਕੱਲ੍ਹ ਮਿਲਾਵਟ ਬਹੁਤ ਚੱਲਦੀ ਆ, ਮਿਲਾਵਟ ਤੋਂ ਬਚਣ ਵਾਸਤੇ।
ਹਾਂਜੀ ਹਾਂਜੀ। ਨਹੀਂ, ਮੁੱਲ ਵੀ ਜੈਨੂਅਨ ਰੱਖੇ ਵੇ ਨਹੀਂ, ਮੁੱਲ ਨਹੀਂ ਅਸੀਂ ਜ਼ਿਆਦਾ ਰੱਖਿਆ ਬਿਲਕੁਲ ਵੀ।
ਹਾਂਜੀ ਹਾਂਜੀ
ਅਚਾਰ ਦੀ ਮਿੱਠੀ ਚਟਣੀ ਵੀ ਹੈ, ਉਹ ਵੀ ਬਹੁਤ ਵਧੀਆ ਆਪਣਾ ਮਤਲਬ ਆ ਕੇ ਇੱਕ ਵਾਰ ਤੁਸੀਂ ਜ਼ਰੂਰ ਉਹ ਕਰੋ ਜੀ।
ਹਾਂਜੀ। ਅੱਛਾ, ਤੁਸੀਂ ਹੈਲਪ ਸੈਲਫ ਗਰੁੱਪ ਨਾਲ ਜੁੜੇ ਹੋਏ ਹੋ ਜੀ?
ਹਾਂਜੀ, ਸਾਡਾ ਬਾਬਾ ਮਸਤ ਰਾਮ ਜੀ ਹੈਲਪ ਸੈਲਫ ਗਰੁੱਪ ਹੈ ਜੀ।
ਠੀਕ ਹੈ ਜੀ, ਠੀਕ ਹੈ, ਠੀਕ।
ਹਾਂਜੀ।
ਲਓ ਜੀ, ਆਪਾਂ ਹੁਣ ਦੂਸਰੀ ਸਟਾਲ 'ਤੇ ਪਹੁੰਚੇ ਹਾਂ। ਇਹਨਾਂ ਦੇ ਕੋਲ ਵੀ ਸਾਰਾ ਹੈਂਡਮੇਡ ਹੈ ਤੇ ਸਾਰਾ ਸਮਾਨ ਜਿਹੜਾ ਤੁਸੀਂ ਦੇਖ ਰਹੇ ਹੋ ਹਨਾ, ਤੇ ਇਹ ਸਾਰੇ ਹੈਂਡਮੇਡ ਚੀਜ਼ਾਂ ਆਪ ਤਿਆਰ ਜਿਹੜੀਆਂ ਉਹ ਕਰਦੇ ਨੇ। ਆਹ ਤੁਸੀਂ ਦੇਖ ਲਓ ਜਿਹੜੇ ਬੁਣੇ ਹੋਏ ਨੇ ਜਿਵੇਂ, ਤੇ ਇਹ ਸਾਰਾ ਤੁਹਾਡਾ ਹੈਲਪ ਸੈਲਫ ਗਰੁੱਪ ਆ ਭੈਣੇ ਇਹ? ਹਾਂਜੀ। ਹਾਂਜੀ, ਇਹ ਸਾਰੇ ਹੈਲਪ ਸੈਲਫ ਗਰੁੱਪ ਵਾਲੇ ਨੇ ਜਿਹੜੇ ਇੱਥੇ ਆਏ ਹੋਏ ਨੇ। ਜਾਂ ਕੁਝ ਸਜਾਵਟੀ ਸਮਾਨ ਆ ਗਿਆ ਜਿਹੜਾ ਘਰਾਂ ਵਾਸਤੇ ਹੈ ਨਾ, ਇਹਦੇ 'ਚ ਤੁਸੀਂ ਦੇਖੋ ਕਿੰਨਾ ਸੋਹਣਾ ਬਣਾਇਆ ਹੋਇਆ, ਸ਼ੀਸ਼ਾ ਲਾਇਆ ਹੋਇਆ। ਐਵੇਂ ਦੀਆਂ ਚੀਜ਼ਾਂ ਤੁਸੀਂ ਜਿਹੜੀਆਂ ਉਹ ਖਰੀਦ ਸਕਦੇ ਹੋ। ਬਹੁਤ ਗਿਣਤੀ ਹੈ ਇੱਥੇ ਸਟਾਲਾਂ ਦੀ, ਤੁਸੀਂ ਪਹੁੰਚੋ ਮੇਲੇ 'ਤੇ ਹੈ ਨਾ, ਤਿੰਨ ਦਿਨ ਜਿਹੜਾ ਇਹ ਮੇਲਾ ਚੱਲਣਾ। ਅਤੇ ਆਹ ਇੱਕ ਸਟਾਲ ਹੈ ਜੀ ਇੱਥੇ ਆਪਾਂ, ਇਹ ਵੀ ਜਿਵੇਂ ਕੋਟੀਆਂ ਸਵਾਟਰ ਹੋ ਗਏ ਸਾਰੇ।
ਸਰ ਜੀ, ਅਸੀਂ ਪਹਿਲਾਂ ਤਾਂ ਸੈਲਫ ਗਰੁੱਪ ਵੱਲੋਂ ਮੈਂ ਸਤਿ ਸ਼੍ਰੀ ਅਕਾਲ ਕਰਦੀ ਹਾਂ ਜੀ ਸਾਰਿਆਂ ਨੂੰ।
ਹਾਂਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅਤੇ ਉਹ ਤੋਂ ਬਾਅਦ ਸਾਨੂੰ ਇਹ ਟ੍ਰੇਨਿੰਗ ਦਿੱਤੀ ਗਈ ਸੀਗੀ ਮੋਮਬੱਤੀਆਂ ਦੀ ਜੀ।
ਠੀਕ ਹੈ ਜੀ। ਹਾਂਜੀ।
ਫਿਰ ਉਹ ਤੋਂ ਬਾਅਦ ਅਸੀਂ ਅਸੀਂ ਆਪਣਾ ਆਹ ਕੰਮ ਖੁਦ ਕ- ਕਰਿਆ ਸੀਗਾ।
ਅੱਛਾ ਜੀ।
ਇਹ ਅਸੀਂ ਆਪਣਾ ਬਣਾਉਂਦੇ ਸੀ ਘਰੇ ਹੀ।
ਹਾਂਜੀ।
ਮਤਲਬ ਫਿਰ ਅਸੀਂ ਕਿਹਾ ਵੀ ਇਹ ਵੀ ਆਪਣਾ ਲਾ ਲੈਂਦੇ ਨਾਲੇ।
ਹਾਂਜੀ ਹਾਂਜੀ।
ਹਾਂਜੀ
ਤੇ ਆਹ ਤੁਸੀਂ ਦੇਖ ਲਓ, ਭੈਣ ਹੋਣੀ ਹਲੇ ਬੁਣ ਵੀ ਰਹੇ ਨੇ ਸਾਹਮਣੇ ਇੱਥੇ ਬੈਠੇ ਸਟਾਲ 'ਤੇ, ਤੇ ਸਾਰੀਆਂ ਹੱਥੀਂ ਬੁਣੀਆਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ
ਤੁਸੀਂ ਇੱਥੋਂ ਖਰੀਦਦਾਰੀ ਕਰ ਸਕਦੇ ਹੋ। ਤਾਂ ਤੁਸੀਂ ਦੇਖੋ ਕਿੰਨੀਆਂ ਸੋਹਣੀਆਂ ਜਿਹੜੀਆਂ ਇਹ ਮੋਮਬੱਤੀਆਂ ਬਣਾਈਆਂ ਹੋਈਆਂ ਨੇ।
ਹਾਂਜੀ।
ਇਹ ਸਾਰਾ ਭੈਣੇ ਇਹਨਾਂ ਨੂੰ ਕਿੰਨਾ ਕੁ ਟਾਈਮ ਲੱਗ ਜਾਂਦਾ ਬਣਾਉਣ ਨੂੰ?
ਇਹਨੂੰ ਟਾਈਮ ਲੱਗ ਜਾਂਦਾ ਯਾਨੀ ਕਿ ਖਾਸਾ ਜੀ, ਦੋ ਦੋ ਘੰਟੇ, ਡੇਢ ਡੇਢ ਘੰਟਾ ਲੱਗ ਜਾਂਦਾ ਮਤਲਬ।
ਅੱਛਾ ਜੀ। ਅੱਛਾ ਜੀ, ਆਹ ਤੁਸੀਂ ਦੇਖੋ ਗਲਾਸਾਂ ਦੇ ਵਿੱਚ ਜਿਹੜੀਆਂ ਉਹ ਬਣਾਈਆਂ ਹੋਈਆਂ ਵੀ, ਦੇਖ ਲਓ ਕਿੰਨੀ ਮਿਹਨਤ ਨਾਲ ਜਿਹੜਾ ਇਹ ਤਿਆਰ ਕਰਦੇ ਨੇ। ਸਾਰਾ ਸਮਾਨ ਇੱਥੇ ਲੈ ਕੇ ਆਏ ਨੇ। ਤੁਸੀਂ ਵੱਧ ਤੋਂ ਵੱਧ ਪਹੁੰਚ ਕੇ ਇਹਨਾਂ ਸਟਾਲਾਂ 'ਤੇ ਆਓ, ਸਮਾਨ ਜਿਹੜਾ ਉਹ ਖਰੀਦੋ, ਤਾਂ ਕਿ ਇਹਨਾਂ ਨੂੰ ਵੀ ਜਿਹੜਾ ਮਤਲਬ ਗਰੋ ਆਪਾਂ ਕਰ ਸਕੀਏ। ਤੁਹਾਡਾ ਕਿੰਨੇ ਜਾਣਿਆਂ ਦਾ ਹੈਲਪ ਸੈਲਫ ਗਰੁੱਪ ਹੈ ਜੀ ਇਹ?
ਇਹ ਤਿੰਨ ਜਣਿਆਂ ਦਾ ਜੀ ਸਾਡਾ।
ਠੀਕ ਹੈ, ਤਿੰਨ ਜਾਣਿਆਂ ਦਾ। ਠੀਕ ਹੈ ਜੀ, ਠੀਕ ਆ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਕਰਮਜੀਤ ਕੌਰ ਹੈ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਬਲਾਕ ਖੇੜਾ ਅਤੇ ਪਿੰਡ ਹਿੰਦੂਪੁਰ। ਅਤੇ ਅਸੀਂ ਆਪਣਾ ਪਹਿਲਾਂ ਅਸੀਂ ਸੌ ਸੌ ਰੁਪਏ ਦੇ ਨਾਲ ਆਪਣਾ ਗਰੁੱਪ ਦੇ ਨਾਲ ਜੁੜੇ। ਉਸ ਤੋਂ ਬਾਅਦ ਅਸੀਂ ਸੇਵਿੰਗ ਕਰਨ ਲੱਗੇ, ਦਸ ਲੇਡੀਜ਼ ਦਾ ਸਾਡਾ ਗਰੁੱਪ ਆ। ਉਸ ਤੋਂ ਬਾਅਦ ਅਸੀਂ ਇਹ ਸਮਾਨ ਪਾਇਆ ਅਤੇ ਪਹਿਲਾਂ ਜਦੋਂ ਜਿਹੜਾ ਸਰਕਾਰ ਸਾਨੂੰ ਪੰਦਰਾਂ ਹਜ਼ਾਰ ਰੁਪਈਆ ਦਿੱਤਾ ਅਤੇ ਉਹਦੇ ਵਿੱਚੋਂ ਅਸੀਂ ਥੋੜ੍ਹਾ ਥੋੜ੍ਹਾ ਸਮਾਨ ਪਾਇਆ ਅਤੇ ਫਿਰ ਜਦੋਂ ਸੀ I F ਪਿਆ ਪੰਜਾਹ ਹਜ਼ਾਰ, ਫਿਰ ਉਹਦੇ ਵਿੱਚ ਪੈਸਾ ਲੈ ਕੇ ਅਸੀਂ ਆਪਣੀ ਸ਼ੋਪ ਤਿਆਰ ਕੀਤੀ। ਸਾਨੂੰ ਗਰੁੱਪ ਨਾਲ ਜੁੜ ਕੇ ਬਹੁਤ ਲਾਭ ਹੋਇਆ।
ਪਹੁੰਚ ਗਏ। ਹਾਂਜੀ।
ਹਾਂਜੀ, ਕਿਉਂਕਿ ਦੇਖੋ ਅਸੀਂ ਮਹਿੰਗੇ ਵਿਆਜਾਂ 'ਤੇ ਲੋਨ ਲੈਂਦੇ ਹਾਂ, ਉਹਨਾਂ ਦਾ ਇੰਟਰਸਟ ਬਹੁਤ ਹੁੰਦਾ ਹੈ, ਜਦ ਕਿ ਇਹਦੇ ਵਿੱਚ ਮੂਲ ਵੀ ਆਪਣਾ, ਵਿਆਜ ਵੀ ਆਪਣਾ।
ਤੇ ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਇਸ ਤਰ੍ਹਾਂ ਦੀਆਂ ਸਟਾਲਾਂ ਲੱਗੀਆਂ ਹੋਈਆਂ ਨੇ ਜੀ, ਤੁਸੀਂ ਇੱਥੇ ਪਹੁੰਚੋ ਪੰਜਾਬ ਸਖੀ ਸ਼ਕਤੀ ਮੇਲੇ ਦੇ ਵਿੱਚ ਖਰੀਦਦਾਰੀ ਤੁਸੀਂ ਕਰ ਸਕਦੇ ਹੋ। ਇਹਨਾਂ ਹੈਲਪ ਸੈਲਫ ਗਰੁੱਪ ਵਾਲਿਆਂ ਨੂੰ ਬਾਜ਼ਾਰਾਂ ਦੇ ਨਾਲੋਂ ਤੁਹਾਨੂੰ ਜਿਹੜੇ ਜਾਇਜ਼ ਸਹੀ ਰੇਟ ਮਿਲਣਗੇ, ਨਾਲੇ ਇਹਨਾਂ ਦੇ ਇਹਨਾਂ ਨੂੰ ਤੁਸੀਂ ਗਰੋ ਕਰ ਸਕਦੇ ਹੋ ਨਾਲ ਇਹਨਾਂ ਦੇ ਰਲ ਕੇ ਇਹਨਾਂ।
ਜਿੰਨੀਆਂ ਵੀ ਸਟਾਲਸ ਨੇ, ਉਹ ਸਾਰੀਆਂ ਪਿੰਡਾਂ ਦੀਆਂ ਲੇਡੀਜ਼ ਦੇ ਦੁਆਰਾ ਆਪਣੇ ਹੱਥੀਂ ਕੀਤੀਆਂ ਗਈਆਂ, ਬਣਾਈਆਂ ਗਈਆਂ ਨੇ।
ਹਾਂਜੀ ਹਾਂਜੀ ਹਾਂਜੀ। ਤੇ ਜਿਵੇਂ ਦੱਸਿਆ ਆਪਾਂ ਨੂੰ ਵੀ ਸਾਰੇ ਪਿੰਡਾਂ ਦੀਆਂ ਲੇਡੀਜ਼ ਨੇ ਇਹ, ਤੁਸੀਂ ਆ ਕੇ ਇੱਥੋਂ ਖਰੀਦਦਾਰੀ ਜਿਹੜੀ ਉਹ ਕਰ ਸਕਦੇ ਹੋ, ਇਹਨਾਂ ਦੇ ਕੰਮ ਦੇ ਵਿੱਚ ਜਿਹੜਾ ਉਹ ਵਾਧਾ ਕਰ ਸਕਦੇ ਹੋ। ਲਓ ਜੀ, ਆਪਾਂ ਇੱਕ ਸਟਾਲ ਤੇ ਆਏ ਹਾਂ ਜਿੱਥੇ ਸਾਰਾ ਤਿੱਬਤਨ ਹੈਂਡਮੇਡ ਵਾਲਾ ਸਮਾਨ ਆ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ ਜੀ?
ਸਤਿ ਸ਼੍ਰੀ ਅਕਾਲ ਜੀ। ਹਾਂਜੀ ਵਧੀਆ। ਤੇ ਦਿਓ ਜਾਣਕਾਰੀ ਸਟਾਲ ਦੇ ਉੱਪਰ ਕਿਹੜੇ ਕਿਹੜੇ ਚੀਜ਼ਾਂ ਤੁਸੀਂ ਲੈ ਕੇ ਆਏ ਹੋ?
ਤੇ ਭਾਈ ਸਾਡੇ ਕੋਲ ਜਿੰਨਾ ਵੀ ਸਮਾਨ ਹੈ, ਸਾਡੇ ਵੱਖ-ਵੱਖ ਆਰਟੀਜ਼ਨ ਨੇ ਤੇ ਟ੍ਰਾਈਫੈਡ ਵੱਲੋਂ, Ministry of Tribal Government of India ਵੱਲੋਂ, ਤੇ ਜਿੰਨੀ ਵੀ ਆਪਣੇ ਕੋਲ ਸਾਰੇ ਆਰਟੀਕਲਸ ਨੇ, ਸਾਰੇ ਹੈਂਡਮੇਡ ਨੇ।
ਹਾਂਜੀ ਹਾਂਜੀ।
ਜਿਵੇਂ ਕਿ ਆ ਤੁਸੀਂ ਦੇਖ ਸਕਦੇ ਹੋ, ਕਾਂਥਾ ਵਰਕ ਸਾਰਾ ਹੋਇਆ ਹੋਇਆ ਇਹਦੇ ਉੱਪਰ, ਮਤਲਬ ਧਾਗੇ ਦੀ ਕਢਾਈ ਹੋਈ ਵੀ ਸਾਰੀ ਇਹਦੇ ਉੱਪਰ, ਕਾਂਥਾ ਸਾੜੀ ਹੈ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਜੇ ਇਹ ਸਾਡੇ ਕੋਲ ਹੈਂਡਮੇਡ ਸਾਬਣ ਨੇ, ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਰੋਜ਼ ਐਪਰੀਕੋਟ। ਮੈਂ ਤੁਹਾਨੂੰ ਦਿਖਾਣਾ, ਇਹ ਆਪਣਾ ਰੋਜ਼ ਐਪਰੀਕੋਟ ਹੈ, ਪਿਓਰ ਓਰੀਜਨਲ, ਕੋਈ ਮਿਲਾਵਟ ਨਹੀਂ ਹੈ।
ਹਾਂਜੀ। ਠੀਕ ਹੈ ਜੀ। ਹਾਂਜੀ
ਤੇ ਨਾਲੇ ਵੋਲਨਟ ਸਾਬਣ ਹੈ। ਤੇ ਸਾਡੇ ਕੋਲ ਇੱਤਰ ਵੀ ਨੇ, ਤੇ ਇਹਨਾਂ ਦੇ ਕੋਈ ਮਿਲਾਵਟ ਨਹੀਂ ਹੈ, ਨਾ ਐਲਕੋਹਲ ਨਾ ਕੁਝ।
ਹਾਂਜੀ। ਠੀਕ ਹੈ ਜੀ।
ਬਾਕੀ ਜਿੰਨੇ ਵੀ ਸਮਾਨ ਪਏ ਨੇ, ਇਹ ਸਾਰੇ ਪਿਓਰ ਹੈਂਡਮੇਡ ਚੀਜ਼ਾਂ ਨੇ, ਹੈਂਡਮੇਡ ਹੈਂਡਮੇਡ ਬਣੇ ਹੋਏ ਨੇ।
ਹਾਂਜੀ। ਠੀਕ ਠੀਕ ਹੈ ਜੀ।
ਤੇ ਆ ਜਿਹੜਾ ਹੈ, ਆ ਪਿਓਰ ਗਰਾਸ ਦਾ ਹੈ।
ਹਾਂਜੀ।
ਠੀਕ ਹੈ ਜੀ, ਇਹ ਵੀ ਜੈਨੂਅਨ ਰੇਟ 'ਤੇ ਮਿਲ ਜੂਗਾ। ਆ ਆਪਣਾ ਹੈਂਗ ਕਰਨ ਵਾਲਾ, ਇਹ ਵੀ ਹੱਥ ਦਾ ਬਣਿਆ ਹੋਇਆ ਹੈ।
ਠੀਕ ਹੈ ਜੀ।
ਇਹ ਰਾਜਸਥਾਨ ਦਾ ਮੀਨਾਕਾਰੀ ਆਰਟ ਹੈ।
ਹਾਂਜੀ
ਬਾਕੀ ਆਪਣੇ ਕੋਲ ਲੈਂਪ ਪਏ ਨੇ।
ਹਾਂਜੀ।
ਠੀਕ ਹੈ ਜੀ, ਬਾਕੀ ਆਪਣੇ ਕੋਲ ਵੂਲਨ ਸੂਟ ਵੀ ਨੇ, ਸਭ ਕੁਝ ਨੇ। ਬਾਕੀ ਜੇ ਤੁਸੀਂ ਹੋਰ ਆਰਟੀਕਲ ਲੈਣਾ ਚਾਹੁੰਦੇ ਹੋ ਤਾਂ ਐਸ ਸੀ ਨੰਬਰ ਚਾਲੀ ਸੈਕਟਰ ਤੀਹ ਵਿੱਚ ਆ ਸਕਦੇ ਹੋ, ਉੱਥੇ ਤੁਹਾਨੂੰ ਹੋਰ ਵੀ ਵੱਖ-ਵੱਖ ਆਰਟੀਕਲਸ ਮਿਲ ਜਾਣਗੇ। ਨਾਲੇ ਸਾਡੇ ਕੋਲ ਆਰਗੈਨਿਕ ਪ੍ਰੋਡਕਟ ਹੁੰਦੇ, ਜਿਵੇਂ ਕਰੀਮ ਹੋ ਗਈ ਔਰ ਨੈਚੁਰਲ ਪ੍ਰੋਡਕਟਸ ਹੋ ਗਏ ਜੀ।
ਹਾਂਜੀ। ਤੇ ਇਹਨਾਂ ਬਾਰੇ ਦਿਓ ਜਾਣਕਾਰੀ, ਆ ਵੀ ਸਾਰੇ ਹੈਂਡਮੇਡ ਆ ਜੀ?
ਇਹ ਵੀ ਸਾਰੇ ਸਰ ਹੈਂਡਮੇਡ ਨੇ ਬਿਲਕੁਲ ਹੀ, ਮਤਲਬ ਕਿ ਜਿਹਨੂੰ ਕਹਿੰਦੇ ਨੇ ਹੈਂਡਮੇਡ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਦਾ ਸਮਾਨ ਆਇਆ ਪੰਜਾਬ ਸਖੀ ਸ਼ਕਤੀ ਮੇਲਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਆ ਕੇ ਤੁਸੀਂ ਜਿਹੜਾ ਉਹ ਖਰੀਦਦਾਰੀ ਕਰ ਸਕਦੇ ਹੋ ਇਹਨਾਂ ਸਟਾਲਾਂ ਦੇ ਉੱਪਰੋਂ। ਸਾਰਾ ਇਹ ਤਿੱਬਤਨ ਕਲਚਰ ਜਿਹੜਾ ਆਪਾਂ ਨੂੰ ਇੱਥੇ ਉਹ ਦੇਖਣ ਨੂੰ ਮਿਲੂਗਾ।
ਲੈਪਟਾਪ ਬੈਗ ਆਪਣਾ, ਇਹ ਵੀ ਹੈਂਡਮੇਡ ਹੈ ਬਾਈ, ਲੈਪਟਾਪ ਬੈਗ ਬਿਲਕੁਲ।
ਹਾਂਜੀ, ਇਹ ਹੈਂਡਮੇਡ ਆ ਜੀ। ਠੀਕ ਹੈ ਜੀ। ਸਾਰਾ ਹੀ ਸਮਾਨ ਜਿਹੜਾ ਉਹ ਹੈਂਡਮੇਡ ਮਿਲੂਗਾ ਇਹਨਾਂ ਸਟਾਲਾਂ ਤੇ।
ਅਤੇ ਬਾਕੀ ਕਰੋਸ਼ੀਏ ਦਾ ਆਪਣਾ ਜਿਹੜਾ ਆਪਣਾ ਕੰਮ ਹੈ, ਇਹ ਵੀ ਆਪਣਾ ਚੱਲ ਰਿਹਾ।
ਠੀਕ ਹੈ ਜੀ। ਹਾਂਜੀ
ਅਤੇ ਆਪਣੇ ਹੈਗੇ ਨੇ ਕੀਰਿੰਗਸ ਵਗੈਰਾ ਹੈਗੇ ਨੇ ਅਤੇ ਰਬੜ ਬੈਂਡ ਵਗੈਰਾ ਹੈਗੇ ਨੇ।
ਹਾਂਜੀ। ਠੀਕ ਹੈ ਜੀ, ਇਹ ਹੈਂਡਮੇਡ ਨੇ ਸਾਰੇ ਤੁਹਾਡੇ?
ਇਹ ਸਾਰਾ ਸਰ ਹੈਂਡਮੇਡ ਅਸੀਂ ਖੁਦ ਬਣਾਇਆ ਹੈ ਸਰ।
ਠੀਕ ਹੈ ਜੀ।
ਲੇਡੀਜ਼ ਅਸੀਂ ਪੰਜ ਛੇ ਲੇਡੀਜ਼ ਦਾ ਗਰੁੱਪ ਹੈ, ਸਾਨੂੰ ਸੈਲਫ ਹੈਲਪ ਗਰੁੱਪ ਵੱਲੋਂ ਟ੍ਰੇਨਿੰਗ ਮਿਲੀ ਸੀਗੀ, ਉਸਦੇ ਥਰੂ।
ਹਾਂਜੀ ਹਾਂਜੀ। ਜਿਵੇਂ ਆਹ ਬੈਗ ਆਪਾਂ ਦੇਖ ਰਹੇ ਹਾਂ, ਇਹ ਵੀ ਸਾਰੇ ਤੁਹਾਡੇ ਹੱਥੀਂ ਬਣਾਏ ਹੋਏ ਨੇ?
ਹਾਂਜੀ ਸਰ, ਇਹ ਸਾਰਾ ਹੱਥ ਦਾ ਹੀ ਸਮਾਨ ਹੈ।
ਠੀਕ ਹੈ ਜੀ।
ਹਾਂਜੀ, ਬੜੀ ਰੀਝ ਨਾਲ ਜਿਹੜੀਆਂ ਮੇਰੇ ਨਾਲ ਲੱਗੀਆਂ ਮੇਰੇ ਭੈਣਾਂ, ਅਤੇ ਬੜੀ ਰੀਝ ਨਾਲ ਮੇਰੇ ਨਾਲ ਕੰਮ ਕਰ ਰਹੀਆਂ ਨੇ ਉਹ।
ਹਾਂਜੀ। ਠੀਕ ਹੈ ਜੀ।
ਹਾਂਜੀ, ਪੂਰਾ ਮੈਨੂੰ ਸਪੋਰਟ ਕਰ ਰਹੀਆਂ ਨੇ ਅਤੇ ਬੜਾ ਧੰਨਵਾਦ ਹੈ ਸੈਲਫ ਹੈਲਪ ਗਰੁੱਪਾਂ ਦਾ, ਇਹਨਾਂ ਨੇ ਸਾਨੂੰ ਇੱਥੇ ਤੱਕ ਲੈ ਕੇ ਆਏ ਸਰ।
ਹਾਂਜੀ ਹਾਂਜੀ। ਜੀ।
ਬੜੀ ਖੁਸ਼ੀ ਹੋ ਰਹੀ ਹੈ ਅੱਜ ਅਸੀਂ ਇੱਥੇ ਬੈਠੇ ਹਾਂ, ਇੱਕ ਬੜੀ ਇੱਕ ਨਵੀਂ ਸਾਨੂੰ ਅਚੀਵਮੈਂਟ ਲੱਗ ਰਹੀ ਹੈ ਇਹ।
ਹਾਂਜੀ ਹਾਂਜੀ।
ਹਾਂਜੀ, ਬਹੁਤ ਵਧੀਆ ਸਰ।
ਤੇ ਜਿਹੜੀਆਂ ਮੇਰੀਆਂ ਭੈਣਾਂ ਘਰੇ ਬੈਠੀਆਂ ਵੀਡੀਓ ਦੇਖ ਰਹੀਆਂ ਨੇ, ਉਹ ਵੀ ਇਹ ਭੈਣਾਂ ਨਾਲ ਜੁੜੋ, ਆਪਦੇ ਹੈਲਪ ਸੈਲਫ ਗਰੁੱਪ ਬਣਾਓ, ਹਨਾ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਭੈਣੇ ਤੁਸੀਂ?
ਸਰ ਅਸੀਂ ਕਹਿੰਦੇ ਵੀ ਘਰੇ ਕਿਉਂ ਵਿਹਲੇ ਬੈਠੇ ਹੋ, ਹੈ ਨਾ, ਤੁਸੀਂ ਆਪਣੇ ਕੰਮ 'ਚ ਲੱਗੋ।
ਹਾਂਜੀ ਹਾਂਜੀ।
ਅਸੀਂ ਉਹਨਾਂ ਨੂੰ ਇਹੀ ਕਹਿੰਦੇ ਵੀ ਸਾਡੇ ਨਾਲ, ਅਸੀਂ ਤਾਂ ਖੁਦ ਕਹਿੰਦੇ ਕਿ ਜੁੜੋ, ਤੇ ਉਹਨਾਂ ਨੂੰ ਵੀ ਮੇਰਾ ਇਹੀ ਮੈਸੇਜ ਹੈ ਕਿ ਪਲੀਜ਼ ਆਪਣੇ ਆਪ ਨੂੰ ਕੱਢੋ ਬਾਹਰ, ਦੇਖੋ ਦੁਨੀਆ ਦੇ ਵਿੱਚ ਕੀ ਚੱਲ ਰਿਹਾ, ਆਪਣਾ ਹੁਨਰ ਦਿਖਾਓ, ਤੁਹਾਡੇ ਅੰਦਰ ਬਹੁਤ ਕੁਛ ਹੈ।
ਹਾਂਜੀ। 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 ਹਾਂਜੀ।
ਠੀਕ ਹੈ, ਉਹਨਾਂ ਨੂੰ ਮੂਹਰੇ ਲੈ ਕੇ ਆਓ।
ਜੀ, ਤੇ ਤੁਸੀਂ ਆ ਦੇਖੋ ਵੀ ਕਿੰਨੇ ਸੋਹਣੇ ਬੈਗ ਜਿਹੜੇ ਆ ਨਾ, ਇੰਨੀ ਸੋਹਣੀ ਕਲਾ ਇਹਨਾਂ ਦੀ ਹੋਈ ਹੋਈ ਆ ਤੇ ਇੰਨੀ ਮਿਹਨਤ ਲਾ ਕੇ ਇਹ ਸਾਰਾ ਸਮਾਨ ਇੱਥੇ ਲੈ ਕੇ ਆਏ ਨੇ।
ਹਾਂਜੀ।
ਤੁਸੀਂ ਵੱਧ ਤੋਂ ਵੱਧ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ, ਖਰੀਦਦਾਰੀ ਕਰੋ ਤੇ ਸਾਰਾ ਜਿਹੜਾ ਸਮਾਨ, ਨਾਲੇ ਆਪਦੇ এনवायरमेंਟ ਵਾਸਤੇ ਵੀ ਗੁੱਡ ਨੇ ਇਹ ਚੀਜ਼ਾਂ, ਕੋਈ ਪਲਾਸਟਿਕ ਨਹੀਂ ਯੂਜ਼ ਹੋਈ ਹੋਈ।
ਹਾਂਜੀ ਸਰ। ਹਾਂਜੀ ਸਰ, ਅਸੀਂ ਬਹੁਤ ਖੁਸ਼ ਹਾਂ ਆਪਣੇ ਕੰਮ ਤੋਂ, ਬੜਾ ਵਧੀਆ ਲੱਗ ਰਿਹਾ ਸਾਨੂੰ ਕਿ ਸਾਨੂੰ ਜੋ ਸੈਲਫ ਹੈਲਪ ਗਰੁੱਪਾਂ ਵੱਲੋਂ ਸਾਨੂੰ ਜੋ ਇਹ ਦੇਣ ਹੈਗੀ ਆ, ਤੇ ਬਹੁਤ ਵਧੀਆ ਲੱਗ ਰਿਹਾ ਸਾਨੂੰ, ਆਪਣੇ ਆਪ 'ਚ ਬਹੁਤ ਵਧੀਆ ਫੀਲ ਹੋ ਰਿਹਾ।
ਹਾਂਜੀ। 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 ਹਾਂਜੀ
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅਸੀਂ ਮਨਪ੍ਰੀਤ ਸਰ ਦੇ ਥਰੂ ਇੱਥੇ ਤੱਕ ਪਹੁੰਚੇ ਹਾਂ, ਕਿਉਂਕਿ ਸਾਡੇ ਪਿੰਡ ਗਰੁੱਪ ਬਣੇ ਹੋਏ ਆ।
ਹਾਂਜੀ।
ਸੋ ਉੱਥੋਂ ਸਰ ਨੇ ਸਾਨੂੰ ਹੈਲਪ ਸੈਲਫ ਹੈਲਪ ਗਰੁੱਪ ਦੇ ਥਰੂ ਸਾਨੂੰ ਸਰ ਨੇ ਇੱਥੇ ਪਲੇਟਫਾਰਮ ਦਿੱਤਾ ਆ। ਤਾਂ ਅਸੀਂ ਆਪਣੇ ਸੂਟ ਰੈਡੀ ਕੀਤੇ ਹੋਏ ਆ, ਜਿੱਦਾਂ ਕਿ ਆ ਸਾਰੇ ਹੈਂਡ ਵਰਕ ਕੀਤਾ ਹੋਇਆ ਇਹਨਾਂ।
ਹਾਂਜੀ।
ਇਹ ਇਹਨਾਂ ਦੇ ਪੌਂਚੇ 'ਤੇ ਆਏਗਾ ਅਤੇ ਇਹ ਸ਼ਰਟ ਹੈ ਔਰ ਇਹ ਨਾਲ ਇਹਨਾਂ ਦੇ ਦੁਪੱਟੇ ਤਿਆਰ ਕੀਤੇ ਹੋਏ ਆ।
ਹਾਂਜੀ।
ਜਿੱਦਾਂ ਆਹ ਆ ਗਿਆ ਜੀ, ਇਹ ਸਾਰਾ ਮਸ਼ੀਨ ਵਰਕ ਹੈ ਔਰ ਇਹ ਵੀ ਅਸੀਂ ਆਪ ਹੀ ਰੈਡੀ ਕਰਵਾਇਆ ਹੋਇਆ ਹੈ।
ਲਓ ਜੀ, ਇਸ ਤਰ੍ਹਾਂ ਸਟਾਲਾਂ ਨੇ ਇੱਥੇ ਲੱਗੀਆਂ ਹੋਈਆਂ, ਜਿਹੜੇ ਆਪ ਹੱਥੀਂ ਸਾਰਾ ਜਿਹੜਾ ਉਹ ਤਿਆਰ ਕਰਦੇ ਨੇ ਸੂਟ।
ਇਹ ਸਾਰਾ ਨੈਕ ਤੇ ਵਰਕ ਹੈ ਜੀ।
ਹਾਂਜੀ।
ਇਹ ਵੀ ਹੈਂਡਮੇਡ ਹੈ।
ਹਾਂਜੀ।
ਕਿ ਅਗਲੇ ਨੇ ਜਿੱਦਾਂ ਦਾ ਵੀ ਰੈਡੀ ਕਰਵਾਉਣਾ ਜੀ, ਉਹ ਰੈਡੀ ਵੀ ਕਰਵਾ ਸਕਦੇ ਆ, ਆਪਾਂ ਨੂੰ ਔਡਰ ਦੇ ਸਕਦੇ ਨੇ।
ਠੀਕ ਹੈ ਜੀ।
ਸਾਡੀ ਖੁਦ ਦੀ ਬੁਟੀਕ ਹੈ ਜੀ।
ਬੁਟੀਕ ਵੀ ਆ ਜੀ ਸਾਨੀਪੁਰ ਰੋਡ 'ਤੇ।
ਅੱਛਾ ਅੱਛਾ, ਠੀਕ।
ਜੀ, ਗੁਰਨਵ ਟ੍ਰੈਂਡਸ ਨਾਮ 'ਤੇ ਹੈ ਬੁਟੀਕ, ਉਹ ਸਾਰੇ ਫੋਲੋ ਕਰ ਸਕਦੇ ਨੇ ਅਤੇ ਸਾਨੂੰ ਉਹਦੇ 'ਤੇ ਨੰਬਰ ਵੀ ਦਿੱਤਾ ਹੋਇਆ, ਉਹਦੇ 'ਤੇ ਔਡਰ ਦੇ ਸਕਦੇ ਨੇ ਜੀ।
ਠੀਕ ਹੈ। ਠੀਕ ਹੈ। ਹਾਂਜੀ।
ਮਸ਼ੀਨ ਵਰਕ ਕਰਵਾਉਣਾ, ਉਹ ਵੀ ਅਸੀਂ ਕਰਵਾ ਦਿੰਦੇ ਹਾਂ ਰੈਡੀ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਮਤਲਬ ਜਿੱਦਾਂ ਦਾ ਵੀ ਜੇ ਕਸਟਮਰ ਚਾਹੁੰਦਾ ਆ, ਉੱਦਾਂ ਦਾ ਆਪਾਂ ਉਹਨਾਂ ਨੂੰ ਰੈਡੀ ਕਰਕੇ ਦੇ ਸਕਦੇ ਹਾਂ।
ਚ ਕਰਵਾਉਣਾ ਹੋਵੇ, ਉਹ ਵੀ ਅਸੀਂ ਕਰਕੇ ਦਿੰਦੇ ਹਾਂ ਜੀ।
ਹਾਂਜੀ।
ਹਾਂਜੀ।
ਲਓ ਜੀ, ਇਸ ਤਰ੍ਹਾਂ ਦੀਆਂ ਸਟਾਲਾਂ ਨੇ, ਤੁਸੀਂ ਖਰੀਦਦਾਰੀ ਕਰ ਸਕਦੇ ਹੋ। ਵੱਖੋ ਵੱਖਰਾ ਸਮਾਨ ਆ ਇਹ ਮੇਲੇ ਦੇ ਵਿੱਚ ਸਾਰਾ, ਆਪਾਂ ਤੁਹਾਨੂੰ ਦਿਖਾਇਆ ਹੀ ਆ। ਸੂਟ ਹੋ ਗਏ ਜਾਂ ਹੋਰ ਔਰਗੈਨਿਕ ਜਿਹੜੇ ਪ੍ਰੋਡਕਟ ਹੋ ਗਏ ਹਨਾ।
ਦੇ ਸੋਹਣੇ ਸੱਜਣਾ ਲਗਾਉਂਦਾ ਰਹਿ, ਬੂਟੇ ਸੱਜਣਾ ਦੇ ਸੋਹਣੇ ਸੱਜਣਾ ਲਗਾਉਂਦਾ ਰਹਿ, ਬੂਟੇ ਸੱਜਣਾ ਦੇ ਸੋਹਣੇ ਸੱਜਣਾ ਲਗਾਉਂਦਾ ਰਹਿ। ਬੂਟੇ ਜਿਸਨੇ ਬਣਾਏ, ਬੂਟੇ ਜਿਸਨੇ ਬਣਾਏ, ਉਹੀ ਬੂਰ ਦੇਵੇਗਾ। ਜਿਹਨੇ ਚੁੰਝ ਲਾਈ ਚੋਗਾ ਵੀ ਜ਼ਰੂਰ ਦੇਵੇਗਾ, ਜਿਹਨੇ ਚੁੰਝ ਲਾਈ ਚੋਗਾ ਵੀ ਜ਼ਰੂਰ ਦੇਵੇਗਾ, ਚੋਗਾ ਵੀ ਜ਼ਰੂਰ।
ਸਟਾਲਾਂ ਦੇ ਨਾਲ ਨਾਲ ਇੱਥੇ ਝੂਲੇ ਵੀ ਲੱਗੇ ਨੇ, ਛੋਟੇ ਬੱਚੇ ਜਿਹੜਾ ਉਹ ਇੰਜੋਏ ਕਰ ਸਕਦੇ ਨੇ ਇਹਨਾਂ ਝੂਲਿਆਂ ਤੇ, ਬੱਚਿਆਂ ਦੇ ਇੰਜੋਏ ਵਾਸਤੇ। ਤੇ ਸਿਰਫ ਵੀਹ ਰੁਪਿਆਂ ਦੀ ਟਿਕਟ ਦੇ ਵਿੱਚ ਤੁਸੀਂ ਜਿਹੜਾ ਇੱਥੇ ਆ ਕੇ ਮੇਲੇ ਦੇ ਵਿੱਚ ਘੁੰਮ ਸਕਦੇ ਹੋ। ਸਵੇਰ ਤੋਂ ਹੀ ਜਿਹੜਾ ਇਹ ਮੇਲਾ ਉਹ ਸਟਾਰਟ ਹੋ ਜਾਂਦਾ ਤੇ ਸਵੇਰੇ ਦਸ ਵਜੇ ਤੋਂ ਜਿਹੜੀ ਇਹ ਮੇਲੇ ਦੀ ਟਾਈਮਿੰਗ ਆ, ਦਸ ਵਜੇ ਜਿਹੜਾ ਉਹ ਮੇਲਾ ਇਹ ਸ਼ੁਰੂ ਹੋ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਪੰਜਾਬ ਸਖੀ ਸ਼ਕਤੀ ਮੇਲਾ, ਜਿਹੜਾ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਲੱਗਿਆ ਹੋਇਆ ਆਮ ਖਾਸ ਬਾਗ ਦੇ ਵਿੱਚ। ਤੇ ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਰੇ ਤੱਕ ਆਪਣੀ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।